ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਪਹੁੰਚੇ ਹੋਏ ਆ ਪ੍ਰੀਤ ਇੰਡਸਟਰੀ ਨਾਭਾ। ਇਹ ਆਪਾਂ ਜਿਨ੍ਹਾਂ ਦੇ ਨਾ ਅਖੰਡ ਪਾਠ ਸਾਹਿਬ ਰਖਾਇਆ ਹੋਇਆ ਤਾ ਭੋਗ ਤਾ, ਅੱਜ ਭੋਗ ਤੇ ਆਏ ਤੇ ਭੋਗ ਤਾਂ ਵੈਸੇ ਪੈ ਗਿਆ, ਲੇਟ ਹੋ ਗਿਆ ਸੀ ਥੋੜਾ ਜਿਹਾ, ਪੂਰੇ ਟਾਈਮ ਨਾਲੇ ਆਏ ਆ। ਚਲੋ ਰੋਟੀ ਪਾਣੀ ਤਾਂ ਤੁਹਾਨੂੰ ਪਤਾ ਹੈ ਨਾ ਵੀ ਸਾਜਰੇ ਘਰੇ ਖਾ ਪੀ ਕੇ ਨਿਕਲੀਦਾ। ਬਾਕੀ ਤਾਂ ਸਾਡਾ ਬਾਈ ਭੁੱਲਰ ਮੁੰਡੇ ਵਾਲਾ। ਹੋਰ ਹੋਰ ਕਿੱਦਾਂ ਭੁੱਲਰ?
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਵਧੀਆ ਵਧੀਆ ਬਾਈ।
ਇੱਧਰ ਕਿੱਧਰ ਫਿਰਦਾ ਤੂੰ ਹੁਣ?
ਉਹ ਮਸ਼ੀਨ ਖਲਾਈ ਵੀ ਹੈ ਸੇਵਕ ਕੋਲ, ਮਸ਼ੀਨ ਤਿਆਰ ਕਰਵਾਉਂਦੇ ਆ।
ਹੈਂ, ਕਿਹੜਾ ਮਾਡਲ ਖਲਾਈ ਆ?
ਵੀਹ ਮਾਡਲ।
ਵੀਹ ਮਾਡਲ ਨਿਊ ਹਾਲੈਂਡ ਮਸ਼ੀਨ ਬਾਈ। ਹਾਲਤ ਇਹੋ ਜਿਹੀ ਹੋਈ ਪਈ ਆ ਨਾ ਵੀ ਨਿਊ ਹਾਲੈਂਡ ਜਿਹੜੇ ਮੇਰੇ ਵੀਰਾਂ ਨੇ ਰੱਖੀਆਂ ਹੋਈਆਂ, ਗੁੱਸਾ ਨਾ ਮੇਰਾ ਵੀਰ ਕਰਿਓ, ਜਿਹੜੀ ਚੀਜ਼ ਹੈ ਨਾ ਹੱਡ ਬੀਤੀ ਉਹੀ ਦਿਖਾਵਾਂਗੇ। ਇਹ ਇੱਕ ਚੌਵੀ ਹੈ, ਕਿੰਨੀ ਹੈ ਤੇਰੇ ਕੋਲ?
ਇੱਕ ਆਪਣੇ ਕੋਲ ਅਠਾਰਾਂ ਹੈ, ਇੱਕ ਵੀਹ ਹੈ।
ਇੱਕ ਅਠਾਰਾਂ, ਇੱਕ ਵੀਹ ਆ।
ਹਾਂ, ਇਹ ਵੀਹ ਹੈ।
ਇਹ ਕਿਹੜੀ ਆ? ਅਠਾਰਾਂ ਠੀਕ ਆ।
ਹਾਂ, ਅਠਾਰਾਂ ਦੀ ਕੁਆਲਿਟੀ ਫਰਕ ਹੈ ਨਾ ਫਿਰ ਉਹਨਾਂ ਦਾ।
ਵੀਹ ਦੇ ਵਿੱਚ ਬਾਈ ਲੋਹਾ ਹੈ ਜਾਂ ਲਾਤਾ ਨਾ ਕੰਪਨੀ ਨੇ ਵੀ, ਮੈਂ ਕਹਿੰਦਾ ਜਮਾਂ ਹੀ ਖਤਮ ਕਰਕੇ ਛੱਡਤਾ ਤੇ ਬਹੁਤਾ ਬੁਰਾ ਹਾਲ ਹੋਇਆ ਮਸ਼ੀਨ ਦਾ।
ਜਿਵੇਂ ਪੇਂਟ ਕੁਆਲਿਟੀ ਦਾ ਫਰਕ ਹੈ। ਹਾਂ, ਉਹ ਦਿਖਾਵਾਂਗੇ ਆਪਾਂ, ਬਲੌਗ ਬਣਾ ਰਹੇ ਨੇ ਅੱਜ ਪੂਰਾ ਉਹਦੇ ਤੇ।
ਹੈਂ, ਬਹੁਤਾ ਬੁਰਾ ਹਾਲ ਹੋਇਆ ਵੀ ਤੁਸੀਂ ਐ ਹਿਸਾਬ ਲਾ ਲਓ ਜਿਵੇਂ ਨਾ ਕੋਈ ਚੀਜ਼ ਮੰਨ ਲਓ
ਨਹੀਂ, ਆਪਾਂ ਕਹਿੰਦੇ ਨਹੀਂ,
ਚਾਦਰ ਮਿੱਟੀ ਦੀ ਢੇਰੀ ਹੁੰਦੀ ਆ ਨਾ, ਮਿੱਟੀ ਢੇਰੀ ਦੇ ਉੱਪਰ ਪਾਣੀ ਮਾਰੀ ਜਾਂਦਾ, ਉਹ ਰੇਤਾ ਥੱਲੇ ਬੈਠੀ ਜਾਂਦਾ, ਖਰੀ ਜਾਂਦਾ ਨਾ, ਵੀ ਉਹ ਖਤਮ ਹੀ ਹੋ ਜਾਂਦਾ, ਉਹ ਚੀਜ਼ ਆ। ਬਾਕੀ ਦਿਖਾਵਾਂਗੇ।
ਨਹੀਂ ਆਪਾਂ ਕਹਿੰਦੇ ਨਹੀਂ, ਆਪਾਂ ਦਿਖਾ ਦਿਆਂਗੇ, ਆਪੇ ਦੇਖ ਜਾਣਗੇ ਵੀਡੀਓ ਦੇ, ਪਤਾ ਹੀ ਲੱਗ ਜੂਗਾ।
ਨਹੀਂ, ਚਲਾਈ ਤਾਂ ਝੋਨੇ ਤੇ ਹੀ ਆ।
ਹਾਂ, ਨਹੀਂ ਝੋਨੇ ਤੇ ਤੇ ਗਵਾਰੇ ਤੇ।
ਅੱਛਾ ਠੀਕ ਆ, ਚਲੋ ਦਿਖਾਉਂਦੇ ਆ।
ਹੂੰ, ਅੱਜ ਤਾਂ ਅਠਾਰਾਂ ਮਾਡਲ ਵੀ ਚੱਲੀ ਆ ਆਪਣੀ।
ਬਾਕੀ ਇਹਦੀ ਮਸ਼ੀਨ ਵੀ ਤੁਹਾਨੂੰ ਦਿਖਾਵਾਂਗੇ ਅੱਜ ਇਹੀ ਵੀਡੀਓ ਦੇ ਵਿੱਚ। ਪਹਿਲਾਂ ਤੁਹਾਨੂੰ ਪ੍ਰੀਤ ਇੰਡਸਟਰੀ, ਮੈਂ ਕਹਿੰਦਾ ਕਿਲੋਮੀਟਰ ਜਾਇਆ ਹੋਣੇ ਅੰਦਰ ਨੂੰ, ਹਨਾ?
ਹਾਂ, ਕਿਲੋਮੀਟਰ ਤਾਂ ਹੋ ਗਿਆ, ਬਹੁਤ ਲੰਬੀ ਚੌੜੀ ਆ, ਬਹੁਤ ਲੰਬੀ ਚੌੜੀ ਆ।
ਹੈ ਹਾਂ, ਆਹ ਸਾਈਲੇਜ ਮਸ਼ੀਨ ਜਿਹੜੀ ਇਹਨਾਂ ਨੇ ਹਨਾ, ਮੰਨ ਲਓ ਅੱਗੇ ਨੇ ਕੀ ਤਾਂ ਆਪਾਂ ਟਰੈਕਟਰ ਦੇ ਪੁੱਠਾ ਚਲਾਉਂਦੇ ਤੇ ਇਹਨਾਂ ਨੇ ਵੀ ਸਾਈਲੇਜ ਮਸ਼ੀਨ ਤਿਆਰ ਕਰੀ ਹੋਈ ਆ। ਇਹ ਇਹ ਵੀ ਬਹੁਤ ਵਧੀਆ ਨਾ, ਇਹ ਸਾਈਲੇਜ ਮਸ਼ੀਨ ਹੈ ਇਹਨਾਂ ਦੀ। ਜੱਚਦੀ ਉਹ ਬਹੁਤ ਆ ਨਾ ਬੱਲਰ ਹੈ। ਆ ਗਿਆ। ਅੱਛਾ ਟੋਕਰੀ ਮੂੰਹ ਆ, ਮੂੰਹ ਦੇਖ ਲਾ ਕਿੰਨਾ ਬਾਈ ਪੂਰਾ ਨਾ ਇੰਪੋਰਟਡ ਮੂੰਹ ਬਣਾਇਆ ਹੋਇਆ ਹਨਾ, ਥੱਲੇ ਉੱਪਰ ਜਿਵੇਂ ਟੋਕਾ ਸਿੱਟਣਾ ਟਰਾਲੀ ਦੇ ਵਿੱਚ, ਪੂਰਾ ਇੰਪੋਰਟਡ ਬਣਿਆ ਹੋਇਆ ਵੀ।
ਆਹ ਤਾਂ ਮੂੰਹ ਹੈ।
ਇਹ ਮਸ਼ੀਨ ਉਹਦੇ ਟਾਇਰ ਵੀ ਲਾਏ ਹੋਏ ਆ ਹਨਾ, ਜਿਹੜੀਆਂ ਆਪਾਂ ਦੂਈਆਂ ਟਰੈਕਟਰ ਦੇ ਮਗਰ ਹਨਾ ਆਪਾਂ ਦੂਈਆਂ ਮਸ਼ੀਨਾਂ ਲੈਂਦੇ ਆ, ਜਿਵੇਂ ਆਪਣੇ ਪੰਜਾਬ ਦੇ ਵਿੱਚ ਬਣਦੀਆਂ ਹੋਰ ਵੀ, ਉਹ ਬਾਈ ਟਾਇਰ ਨਹੀਂ ਲਾਉਂਦੇ ਹੈਗੇ। ਟਾਇਰ ਲਾਉਣ ਦਾ ਕਾਰਨ ਜਿਹੜਾ ਹਨਾ ਵੀ ਜਦੋਂ ਆਪਾਂ ਵੱਟ ਤੇ ਮਸ਼ੀਨ ਬੈੱਡਾਂ ਦੇ ਉੱਤੇ ਚੱਲਦੀ ਆ, ਜਦੋਂ ਕਿਤੇ ਮਸ਼ੀਨ ਬੈੱਡ ਦੇ ਉੱਤੇ ਜਮਕਦੀ ਆ ਤਾਂ ਜਿਹੜੀ ਟਰੈਕਟਰ ਦੀ ਲਿਫਟ ਆ ਉਹ ਟਾਪੇ ਦਾ ਨੁਕਸਾਨ ਕਰਦੀ ਸੀ। ਇਹ ਪ੍ਰੀਤ ਕੰਪਨੀ ਨੇ ਨਾ, ਮੈਂ ਕਹਿੰਦਾ ਟਾਇਰ ਲਾ ਕੇ ਟਾਇਰ ਵੀ ਵਧੀਆ ਲਾਏ ਆ ਚੌੜੇ, ਔਰ ਇਹਦੇ ਵਿੱਚ ਲਾਏ ਆ ਵੀ ਜਿੱਥੇ ਲਾਸਟ ਬੈੱਡ ਹੁੰਦਾ ਨਾ ਆਪਣਾ, ਆਹ ਹੁੰਦਾ ਇੱਥੇ ਲਾਸਟ ਬੈੱਡ, ਉਹਦੇ ਉਹਦੇ ਪਿੱਛੇ ਟਾਇਰ ਲਾਇਆ ਬਿਲਕੁਲ। ਕੋਈ ਵੀ ਜਿਵੇਂ ਚੱਕ ਥੱਲ ਵੀ ਕਰਨੀ ਆ ਉਹਦੇ ਵਾਸਤੇ ਵੀ ਹੁੱਕਾਂ ਲਾਈਆਂ ਨਾ, ਵੀ ਇਹ ਜਿਵੇਂ ਆਪਾਂ ਲੋਡ ਕਰਨੀ ਆ ਕਿਸੇ ਚੀਜ਼ ਤੇ ਉਹ ਆ ਦੇਖੋ, ਉਹ ਤੇ ਵੀ ਐਨ ਹੁੱਕਾਂ ਹਾਕਾਂ ਲਾ ਕੇ ਐਨ ਕਰਿਆ ਹੋਇਆ ਕੰਮ, ਹੁੱਕਾਂ ਹਾਕਾਂ ਵਗੈਰਾ ਐਨ ਹਨਾ। ਬਾਕੀ ਪੇਂਟ ਕੁਆਲਿਟੀ ਵੀ ਐਨ ਵਧੀਆ ਕਰੀ ਹੋਈ ਹੈ, ਜੈਨੀਅਨ ਜਿਹਾ ਰੰਗ ਲੱਗਦਾ, ਜਿਵੇਂ ਕੋਈ ਨਾ ਆਪਾਂ ਕਹਿ ਦਿੰਦੇ ਆ ਨਾ ਵੀ ਗੱਡੀਆਂ ਕਾਰਾਂ ਤੇ ਮਹਿੰਗੀਆਂ ਤੇ ਹੁੰਦਾ ਰੰਗ ਵੀ, ਇਹ ਪੇਂਟ ਵੀ ਉਹੋ ਜਿਹਾ ਐਨ ਦੇਖ ਲਓ, ਐਨ ਮਾਰਦਾ ਸ਼ਾਈਨਿੰਗ। ਬਾਕੀ ਆ ਫੀਟਰ ਸਿਸਟਮ ਟਾਈਪ ਬਣਾਇਆ ਹੋਇਆ ਨਾ, ਜਿਵੇਂ ਫੀਟਰ ਹੁੰਦਾ ਕਮੈਨ ਦੇ ਕਟਰ ਪਾਇਆ ਹੁੰਦਾ, ਉਹ ਟਾਈਪ ਬਣਿਆ ਹੋਇਆ। ਬਾਕੀ ਐਨ ਵੀ ਆਸਾਨੀ ਨਾਲ ਡਰਾਈਵਰ ਨੂੰ ਉੱਪਰ ਨਾ ਤਾਂ ਬਾਈ ਕੋਈ ਹੈ ਨਾ ਕ੍ਰਾਸ ਕਰੂਸ ਵੱਜਣ ਦਾ ਖਤਰਾ, ਜਿਵੇਂ ਟਰੈਕਟਰ ਦੇ ਤਾਂ ਹੁਣ ਆਪਣੇ ਖੁੱਲ੍ਹਾ ਹੀ ਹੁੰਦਾ, ਬੰਦੇ ਦੇ ਲੱਤਾਂ ਦੇ ਵਿੱਚ ਕ੍ਰਾਸ ਹੁੰਦਾ। ਇਹਦਾ ਤਾਂ ਕ੍ਰਾਸ ਵੀ ਤੁਸੀਂ ਹਿਸਾਬ ਲਾ ਲਓ ਵੀ ਬਾਹਰਲੇ ਕ੍ਰਾਸ ਹੁੰਦੇ ਨਾ, ਉਹ ਕ੍ਰਾਸ ਆ, ਵਿੱਚ ਸਪਰਿੰਗ ਪਾਏ ਹੋਏ ਆ ਨਾ, ਵੀ ਕਿਤੇ ਉੱਪਰ ਥੱਲੇ ਹੋਣਾ ਤਾਂ ਤੁਹਾਨੂੰ ਇਹ ਕ੍ਰਾਸ ਦਮ ਦਊਗਾ, ਟਾਈਟ ਨਹੀਂ ਹੋਊਗਾ। ਬਾਕੀ ਹੈ ਤਾਂ ਉੱਪਰ ਤੇ ਤਾਂ ਕਮੈਨੇ ਆ ਸਾਰੀ, ਨਾਲ ਹੈਲਪਰ ਸੀਟ ਲਾਈ ਹੋਈ ਆ ਨਾ, ਬੰਦਾ ਬਹਿਣਾ, ਜਾਣੀ ਉਹ ਟਰੈਕਟਰ ਵਾਲਾ ਕੰਮ ਆ ਜਿਹੜਾ ਉਹ ਅੜਿੱਕਾ ਜਿਹਾ ਚੱਕਿਆ ਗਿਆ, ਖੁੱਲ੍ਹਾ ਜਿਹਾ ਹੀ ਕੰਮ ਆ। ਜਿਵੇਂ ਹਨਾ ਆਪਾਂ ਦੇਖਦੇ ਆ ਟਾਇਰਾਂ ਦੇ ਪੈਰਾਂ ਦੇ ਵਿੱਚ ਕ੍ਰਾਸ ਹੁੰਦਾ, ਇੱਕ ਤਾਂ ਉਹ ਸੱਟ ਪੇਟ ਤੇ ਬੰਦਾ ਦੂਰ ਰਹਿੰਦਾ ਵੀ ਸੱਟ ਪੇਟ ਨਹੀਂ ਲੱਗੂਗੀ ਹਨਾ। ਨੰਬਰ ਦੋ ਤੇ ਵੀ ਕਲੱਚ ਬ੍ਰੇਕ ਜੋ ਵੀ ਸਿਸਟਮ ਆ ਨਾ, ਰੇਸ ਵਗੈਰਾ ਸਾਰਾ ਹੀ ਕਮੈਨ ਵਾਂਗੂ ਸਿਸਟਮ ਕਰਿਆ ਹੋਇਆ। ਬਾਕੀ ਐਲ ਈ ਡੀ ਲੱਗੀ ਹੋਈ ਆ ਉੱਪਰ, ਤੁਹਾਨੂੰ ਕੈਬਨ ਚੋਂ ਵੀ ਦਿਖਾ ਦਿੰਦਾ। ਕੈਮਰੇ ਚੱਲਦੇ ਆ ਇਹਦੇ ਮਗਰ ਹਨਾ, ਕੈਮਰਿਆਂ ਦੇ ਵੀ ਆਪਾਂ ਨੂੰ ਜਦੋਂ ਟਰਾਲੀ ਕੋਈ ਖੇਤ ਕਦੇ ਅੜਿੱਕਾ ਆ ਜਾਂਦਾ ਨਾ, ਛੋਟੇ ਖੇਤ ਆ ਜਾਂਦੇ ਆ, ਉੱਥੇ ਕੋਈ ਵੀ ਦਿੱਕਤ ਸਮੱਸਿਆ ਨਹੀਂ ਇਹਦੇ ਵਿੱਚ ਆਉਂਦੀ। ਇਹ ਆ ਲਓ ਜੀ, ਇਹ ਤਾਂ ਖੁੱਲ੍ਹਾ ਹੀ ਬਹੁਤ ਆ ਹੈ ਭੁੱਲਰ, ਇਹ ਤਾਂ ਖੁੱਲ੍ਹੀ ਓ ਬਹੁਤ ਆ ਇੱਥੇ ਤੇ। ਲੈ
ਇਹਦਾ ਕੈਮਰਾ ਪੂਰਾ ਖੁੱਲ੍ਹਾ।
ਆਹ ਲੱਗੀ ਹੈ ਸਕਰੀਨ ਡਰਾਈਵਰ ਦੇ ਬਿਲਕੁਲ ਸਾਹਮਣੇ ਹੈ ਨਾ, ਜੇ ਮੰਨ ਲਓ ਮੰਨ ਲਓ ਖੇਤ ਦੇ ਵਿੱਚ ਚੱਲਦੀ ਆ ਤਾਂ ਆਪਾਂ ਨੂੰ ਆਲਾ ਦੁਆਲਾ ਦੇਖਣ ਦੀ ਲੋੜ ਨਹੀਂ।
ਵਿੱਚ ਟਰਾਲੀ
ਬਾਕੀ ਸ਼ੀਸ਼ੇ ਵੀ ਲਾਏ ਹੋਏ ਆ, ਸਾਈਡ ਗਲਾਸ ਆ ਜਿਹੜੇ ਉਹ ਵੀ ਲੱਗੇ ਹੋਏ ਆ। ਵੀ ਇਹਦਾ ਕਮੈਨ ਆ ਗਈ ਉੱਪਰ ਤੇ ਜਮੀ ਸਿਸਟਮ ਆ ਨਾ।
ਹਾਂ, ਪੂਰਾ ਡੈਸ਼ਬੋਰਡ ਤੇ ਕੰਬਾਈਨ ਵਾਲੀ ਆ
ਲੈ ਆ ਆ ਰੇਸ ਆ ਗਈ, ਆ ਬ੍ਰੇਕ ਆ, ਬ੍ਰੇਕ ਵੀ ਖੁੱਲਦੇ ਆ, ਗੇਅਰ ਆ ਗਏ, ਆ ਪੀਟੀਓ ਗੇਅਰ ਆ ਗਿਆ ਆਪਣਾ, ਜਿਹਦੇ ਨਾਲ ਚੱਲਣੀ ਆ ਮਸ਼ੀਨ ਹੈ ਨਾ, ਜਿਵੇਂ ਆਪਣੇ ਲੀਵਰ ਹੁੰਦੇ ਆ। ਬਾਕੀ ਖੁੱਲ੍ਹਾ ਹੀ ਬਹੁਤ ਉਰੇ ਤਾਂ। ਹਾਂ ਆਹ ਆਪਣੇ ਦੂਆ ਗੇਅਰ ਆ ਗਿਆ, ਇਹ ਆਪਣੇ ਛਿੱਟਲ ਗੇਅਰ ਵਾਲਾ, ਆਹ ਛਿੱਟਲ ਗੇਅਰ ਆ ਗਿਆ ਇੱਧਰ, ਇੱਧਰ ਆਪਣੇ ਗੇਅਰ ਆ ਗਿਆ ਨਾ।
ਕੈਬਨ ਪੂਰਾ ਖੁੱਲ੍ਹਾ।
ਕਿੰਨੀ ਪਿੱਛੇ ਨੂੰ ਭੱਜੂ ਉਨੀ ਅੱਗੇ ਨੂੰ ਭੱਜੂਗੀ, ਜਿੰਨੀ ਪਿੱਛੇ ਨੂੰ। ਬਾਕੀ ਐਨ ਖੁੱਲ੍ਹਾ ਡੁੱਲਾ ਜਗ੍ਹਾ, ਆਪਣੇ ਏਅਰ ਫਿਲਟਰ ਆ ਗਿਆ ਕਮੈਨ ਵਾਲਾ ਹੀ ਬੜਾ। ਇਹ ਆ ਗਈ ਇਹਦੀ ਟੋਕਰੀ, ਬੜੀ ਸੋਹਣੀ ਮਸ਼ੀਨ ਆ ਬਈ ਹੈ ਨਾ। ਬਾਕੀ ਐ ਵੀ ਜਿਹੜੇ ਮੇਰੇ ਵੀਰ ਨੇ ਕਿਸੇ ਨੇ ਚਲਾਈ ਆ ਤਾਂ ਜਰੂਰ ਦੱਸਿਓ ਕਮੈਂਟਾਂ ਦੇ ਵਿੱਚ। ਆਹ ਟੈਂਕੀ ਲੱਗੀ ਹਾਈਡ੍ਰੋਲਿਕ, ਇਹ ਵੀ ਬੜੀ ਲਾਤੀ ਨਹੀਂ ਮਸ਼ੀਨ ਦੇ ਉੱਤੇ, ਪੰਜ ਦਸ ਲੀਟਰ ਦੀ ਟੈਂਕੀ ਹੁੰਦੀ ਆ। ਇਹਦਾ ਸਿਸਟਮ ਜਾਣੀ ਐ ਵੀ ਟਰੈਕਟਰ ਵਾਲਾ ਸਿਸਟਮ ਆ ਨਾ ਜਿਹੜਾ ਬਾਈ, ਹੁਣ ਆਪਾਂ ਵੀ ਉਹ ਚਲਾਇਆ ਨਾ ਟਰੈਕਟਰ, ਆਪਣੇ ਕੋਲ ਵੀ ਚੱਲਦੀ ਸੀ ਮਸ਼ੀਨ ਇਹਦੇ ਨਾਲ ਦੀ, ਤਾਂ ਉਹਦੇ ਵਿੱਚ ਕੀ ਹੁੰਦਾ ਤਾ ਜਾਂ ਤਾਂ ਲਿਫਟ ਆਪਣਾ ਟਰੈਕਟਰ ਦੇ ਲਿਫਟ ਟਾਪੇ ਦਾ ਨਾ ਨੁਕਸਾਨ ਕਰੂਗੀ, ਇਹ ਮਸ਼ੀਨ ਭਾਰੀ ਹੁੰਦੀ ਆ ਵੈਸੇ ਤਾਂ ਨਾ ਭੁੱਲ ਰਿਹਾ ਇਹ।
ਵਜਨ ਬਹੁਤ ਹੋ ਜਾਂਦਾ ਉਹਦਾ ਤਾਂ।
ਹਾਂ ਬਾਈ, ਇਹ ਅਠਾਰਾਂ ਸਤਾਰਾਂ ਅਠਾਰਾਂ ਕੁਆਂਟਲ ਦੀ ਆ, ਮਾੜਾ ਟਰੈਕਟਰ ਤੇ ਚੱਕਦਾ ਹੀ ਨਹੀਂ ਹੈਗਾ।
ਮਾੜਾ
ਹਾਂ, ਕਈ ਵੀਰੇ ਹਨਾ ਮੈਨੂੰ ਕਹਿੰਦੇ ਤੇ ਬਾਈ ਜਰੂਰ ਇੱਕ ਨਾ ਨਾ ਜਿਹੜੇ ਬਣੀਆਂ ਮਸ਼ੀਨਾਂ ਹੁੰਦੀਆਂ ਉਹਨਾਂ ਦਾ ਰਿਵਿਊ ਕਰੀਂ ਵੀ ਟਰੈਕਟਰ ਤੇ ਕੀ ਨੁਕਸਾਨ ਆ। ਟਰੈਕਟਰ ਤੇ ਬਾਈ ਦੀ ਇੱਕ ਤਾਂ ਨਾ ਕ੍ਰਾਸ ਆ, ਜਿਹੜਾ ਬੰਦਾ ਪੁੱਠਾ ਹੋ ਜਾਂਦਾ ਉਹਦੇ ਬਿਲਕੁਲ ਪੈਰਾਂ 'ਚ ਚੱਲਦਾ, ਬਿਲਕੁਲ ਲੱਤਾਂ ਵਿਚਾਲ ਕ੍ਰਾਸ ਸਾਈਡ ਪਰ ਹੁੰਦਾ, ਲੱਤਾਂ ਵਿਚਾਲੇ ਜਦੋਂ ਕਿਤੇ ਟੁੱਟਦਾ ਨਾ ਉਹ ਵੀ ਮੁੜ ਕੇ ਮਾੜਾ ਮਾੜੇ ਦਿਲ ਵਾਲਾ ਬੰਦਾ ਤਾਂ ਮਸ਼ੀਨ ਦੇ ਉੱਤੇ ਬਹਿੰਦਾ ਨਹੀਂ ਹੈਗਾ ਜਦੋਂ ਕ੍ਰਾਸ ਟੁੱਟਦਾ। ਕ੍ਰਾਸ ਦਾ ਤੁਹਾਨੂੰ ਪਤਾ ਵੀ ਇਹਦਾ ਪਤਾ ਕੁਛ ਨਹੀਂ ਬਾਈ, ਇੰਨਾ ਲੋਡ ਆ ਹਨਾ ਵੀ ਉਹਨੇ ਕਦੋਂ ਟੁੱਟ ਜਾਣਾ। ਬਾਕੀ ਸਭ ਤੋਂ ਵੱਡੀ ਗੱਲ ਤਾਂ ਰਹੀ ਤੇਲ ਦੀ, ਵੀ ਜਿਹੜਾ ਟਰੈਕਟਰ ਦਾ ਤੇਲ ਹੁੰਦਾ ਤਾਂ ਉਹ ਲਾਗੇ ਹੋ ਗਿਆ। ਬਾਕੀ ਬੰਪਰ ਦੇ ਲੋ ਮਜ਼ਬੂਤ ਐਨ ਪੂਰਾ, ਇਹਦੇ ਵਿੱਚ ਵੀ ਵੇਟ ਖਾਸੇ ਪਾਏ ਹੋਏ ਆ ਉਹਦੇ। ਬਾਕੀ ਫੋਰ ਵੀਲ ਫੋਰ ਵੀਲ ਆ ਹਨਾ, ਕੋਈ ਇਹਦੇ ਵਿੱਚ ਉਹ ਨਹੀਂ ਆ, ਆਟੋ ਕਲੀਨਰ ਆ, ਕੋਈ ਜਾਲੀ ਨਹੀਂ ਝਾੜਨੀ, ਵਧੀਆ ਕੰਮ ਕਰਿਆ ਹੋਇਆ। ਟੋਕਰੀ ਲੱਗੀ ਹੋਈ ਆ, ਜਦੇ ਹਟਾ ਦੇਣੀ ਚੱਕ ਕੇ ਹਨਾ।
ਪਿੱਛੇ ਹੋਰ ਵਧੀਆ ਹੈ, ਪਹਿਲਾਂ ਗੇੜਾ ਲਾਉਣਾ ਹੀ ਸੌਖਾ ਕੋਈ ਆ ਜਿਵੇਂ ਵੱਢਣਾ ਨਹੀਂ ਕੁਛ।
ਹੈਂ ਹੂੰ ਹਾਂ, ਬਸ ਗੇੜੇ ਕਰਕੇ ਤਾਂ ਇਹੀ ਮਸ਼ੀਨਾਂ ਚੱਲੀਆਂ ਜਾਂਦੇ ਨਹੀਂ ਅੱਗੇ ਕਿ ਹੁਣ ਕੀ ਲੇਬਰ ਦੀ ਤਾਂ ਹਰੇਕ ਪਾਸੇ ਪ੍ਰੋਬਲਮ ਆ, ਲੇਬਰ ਕਰਕੇ ਮਾਰ ਪੈਂਦੀ ਆ। ਆ ਗਿਆ ਜੀ ਪ੍ਰੀਤ ਦਾ ਡਿੱਗਰ, ਆਲੂ ਪੱਟਣੇ ਆ ਜਿਹਦੇ ਨਾਲ ਹਨਾ ਆਪਾਂ ਹੁਣ ਤੁਹਾਨੂੰ ਪਤਾ ਹੀ ਆਲੂ ਪਟਾਈ ਦਾ ਸੀਜ਼ਨ ਆ ਜਾਣਾ, ਹੁਣ ਸ਼ੁਰੂ ਹੋ ਜਾਣਾ ਕੰਮ, ਕਈ ਜਗ੍ਹਾ ਤਾਂ ਹੋ ਵੀ ਗਿਆ।
ਵੇਟ
ਇਹ ਇਹਨਾਂ ਨੇ ਬਣਾਇਆ ਡਿੱਗਰ ਆਲੂ ਵਾਲਾ, ਜਿਹੜਾ ਆਪਣੇ ਪੱਟਦਾ ਹੁੰਦਾ ਆਲੂ। ਇਹ ਵੀਰ ਆਪਣਾ ਇੱਧਰ ਇੱਕ ਨਾ ਕਾਸੋਆਣ ਪਿੰਡ ਆ, ਸਰਪੰਚ ਆ ਉੱਥੇ ਬਾਈ, ਆੜ੍ਹਤੀ ਆ ਵੀ ਆ ਗਿੱਲ ਸਾਹਿਬ, ਉਹ ਲੈ ਕੇ ਗਏ ਆ ਬਹੁਤ, ਉਹਨਾਂ ਨੇ ਵੀਡੀਓ ਪਾਈ ਹੋਈ ਉਹਨਾਂ ਦੇ ਪੇਜ ਤੇ, ਬਹੁਤ ਸੋਹਣਾ ਐਨ ਪ੍ਰੋਜੈਕਟ ਬਣਾਇਆ ਹੈ ਵੀ। ਬਾਕੀ ਚਲੋ ਦਿਖਾਉਂਦੇ ਆ ਤੁਹਾਨੂੰ ਜਿੱਥੇ ਅਖੰਡ ਪਾਠ ਸਾਹਿਬ ਆਰੰਭਤ ਕਰਾਇਆ ਤਾਂ ਉੱਥੇ ਮਸ਼ੀਨਾਂ ਖੜਾਈਆਂ ਹੋਈਆਂ। ਪਿੰਟੂ ਬਾਈ ਜੀ ਆਪਣੇ ਨਾਲ ਦੇਣਗੇ ਜਾਣਕਾਰੀ ਉੱਥੇ। ਬਾਕੀ ਪੇਂਟ ਕੁਆਲਿਟੀ ਦੇਖ ਲਾ ਭੁੱਲਰਾ ਹਨਾ, ਪੇਂਟ ਜਿਵੇਂ ਸੀਸਾ, ਹਾਂ ਜਿਵੇਂ ਸੀਸਾ ਚਮਕਦਾ ਹੁੰਦਾ ਐ ਆ ਨਾ।
ਪੇਂਟ ਕੁਆਲਿਟੀ ਵਧੀਆ ਪੂਰੀ, ਪੂਰੀ ਘੈਂਟ ਆ ਕੁਆਲਿਟੀ, ਦੇਖ ਲੈ ਚਮਕਦਾ ਐ ਖੜ ਕੇ ਦੇਖ ਲਸ਼ਕੋਰਾਂ ਵੱਜਦੀਆਂ।
ਹਾਂ, ਪੂਰੀ ਸਕੋਰ ਵੱਜਦੀ ਆ। ਬਾਕੀ ਇਹ ਜਾਲ ਜੂਲ ਵੀ ਵਧੀਆ ਲਾਇਆ ਹੋਇਆ, ਇੰਪੋਰਟਡ ਜਾਲ ਆ ਬਾਈ ਇਹ। ਚੱਲੀਏ ਫੇ ਦੇਖੀਏ ਅੰਦਰ। ਬਾਕੀ ਆਹ ਕੰਮ ਤਾਂ ਵਧੀਆ ਹੋ ਗਿਆ ਜਿਹੜੇ ਟਾਇਰ ਲਾਤੇ ਆ ਨਾ, ਨਹੀਂ ਕਿ ਟਰੈਕਟਰਾਂ ਦਾ ਟਾਇਰ ਅੱਧਾ ਲੋਡ ਟਾਇਰਾਂ ਤੇ ਚੱਲਦਾ, ਜਦੋਂ ਖੇਤ ਦੇ ਵਿੱਚ ਚੱਲਣੀ ਆ ਇਹ, ਆਪਾਂ ਇਹਨੂੰ ਉੱਥੇ ਕੇ ਐਡਜਸਟਮੈਂਟ ਇਹਦੀ ਕਰ ਸਕਦੇ ਹਾਂ ਟਾਇਰ ਦੀ, ਜਿੱਥੇ ਕਿ ਮਸ਼ੀਨ ਲਾ ਕੇ ਚੱਲਣੀ ਆ ਨਾ, ਵੀ ਥੱਲੇ ਫੁੱਟ ਕੁ ਦਾ ਰਹੇ। ਬਾਕੀ ਉਹ ਵੀ ਬਹੁਤ ਮਜ਼ਬੂਤੀ ਆ ਬਾਈ, ਟੁੱਟਣ ਵਾਲਾ ਹੈ, ਹਾਂ ਟੁੱਟਣ ਵਾਲਾ ਤਾਂ ਕੰਮੇ ਨਹੀਂ ਹੈਗਾ।
ਆਹ ਜੈਕ ਸਿਸਟਮ ਦਿੱਤਾ, ਜੈਕ ਸਿਸਟਮ ਆ ਗਿਆ।
ਆਹ ਦੇਖ ਲਓ ਉਧਰ ਕ੍ਰਾਸ ਵੀ ਕਿਤੇ ਕਿਤੇ ਇੱਕ ਟੁੱਟਦਾ ਹਨਾ, ਨਾਲ ਦੋ ਸ਼ਾਫਟਾਂ ਹੋਰ ਫਰੀ ਆ। ਜੈਕ ਸਿਸਟਮ ਹੈ ਵਧੀਆ, ਮੈਂ ਕਹਿੰਦਾ ਵੀ ਨਜ਼ਾਰਾ ਲਿਆ ਦੇਣਾ ਕਿ ਮਸ਼ੀਨ ਨੇ ਨੇ ਜੇ ਤੇ ਚੱਲਦੀ ਆ। ਆ ਜੈਕ ਸਿਸਟਮ ਲਾਇਆ ਟਾਇਰ ਉੱਪਰ ਥੱਲੇ ਕਰਨ ਨੂੰ ਹੈ,
ਹਾਂ ਹਾਂ, ਇੱਥੋਂ ਹੀ ਹੈਂਡਲ ਹੋ ਗਿਆ ਰੱਖ ਕੇ ਲਿਫਟ।
ਹੂੰ ਹੂੰ ਜਿੰਨਾ ਮਰਜ਼ੀ ਉੱਪਰ ਥੱਲੇ ਕਰ ਲਾ ਹਨਾ। ਚੱਲੀਏ ਵੇ ਦੇਖੀਏ ਉਧਰ, ਚਲੋ ਚੱਲਦੇ ਆਂ ਜੀ ਉੱਥੇ ਅਖੰਡ ਪਾਠ ਸਾਹਿਬ ਕਰਾਇਆ ਤੇ ਜਿੱਥੇ ਆਪਾਂ ਹਾਲ ਦੇ ਵਿੱਚ ਆ ਗਏ।
ਹਾਂ ਚੱਲ ਆ।
ਜਿਹੜਾ ਹਾਲ ਨਾ ਮੰਨ ਲਓ ਇੰਡਸਟਰੀ ਦੇ ਵਿੱਚ ਵਧਿਆ, ਵਾਧਾ ਕੀਤਾ ਇਹਨਾਂ ਨੇ ਬਈ, ਉਹਦੇ ਕਰਕੇ ਅੱਜ ਨਾ ਸੁਖਮਨੀ ਸਾਹਿਬ ਦਾ ਜਿਹੜਾ ਪਾਠ ਆ ਰਖਾਇਆ ਤਾਂ ਵੈਸੇ ਆਪਾਂ ਥੋੜੇ ਜਿਹੇ ਲੇਟ ਹੋ ਗਏ ਵੀ ਟਾਈਮ ਤੇ ਪਹੁੰਚ ਨਹੀਂ ਸਕੇ। ਬਾਕੀ ਆ ਖੜੇ ਆ ਪ੍ਰੀਤ ਦੇ ਟਰੈਕਟਰ, ਇਹ ਬਾਈ ਜੀ ਹਨਾ ਛੋਟਾ ਟਰੈਕਟਰ, ਜਿਵੇਂ ਮੰਨ ਲਓ ਗੁਜਰਾਤ ਦੇ ਵਿੱਚ ਨਾ ਬਹੁਤ ਇਹਦੀ ਡਿਮਾਂਡ ਆ। ਬਾਕੀ ਇਹ ਤੁਸੀਂ ਦੇਖ ਲਓ ਵੀ ਟਰੈ- ਟਰੈਕਟਰ ਦੇ ਟਾਇਰ ਆ ਜਿਹੜੇ, ਇਹ ਵੀ ਜਿਵੇਂ ਹਨਾ ਕਾਰਾਂ ਦੇ ਵਿੱਚ ਹੁੰਨੇ ਆ, ਉੱਕਣਾ ਟਰੈਕਟਰ ਲੱਗ ਗਏ ਟਾਇਰ, ਸੌਰੀ ਟਰੈਕਟਰ। ਇਹ ਟਰੈਕਟਰ ਆ ਗਿਆ ਆਪਣਾ, ਇੱਕ ਆ ਗਿਆ ਇਹ ਪ੍ਰੀਤ ਸੱਠ ਉਣੰਜਾ ਪਲੇਟਫਾਰਮ ਆ ਨਾ, ਵਧੀਆ ਮਈਆਂ ਨਾ ਟਰੈਕਟਰ ਵੀ ਬਾਈ। ਬਾਕੀ ਉਹਦੇ ਬਾਅਦ ਆ ਗਿਆ ਏਸੀ ਕੈਬਨ, ਆ ਆ ਗਿਆ ਜੀ ਏਸੀ ਕੈਬਨ ਇਹ ਨੱਬੇ, ਇਹ ਵੀ ਧੂੜ ਕੱਢ ਸੌਦਾ ਹੀ ਆ। ਇਹ ਇਹਨਾਂ ਦੇ ਟਰੈਕਟਰ ਦੇ ਮਾਡਲ ਆ ਗਏ ਹਨਾ ਤਿੰਨ, ਵੀ ਸਭ ਤੋਂ ਬੜਾ, ਉਹ ਤੋਂ ਛੋਟਾ, ਉਹ ਤੋਂ ਛੋਟਾ ਹਨਾ। ਬਾਕੀ ਤੁਸੀਂ ਦੱਸਿਓ ਬਾਈ ਕਿਹੜਾ ਕਿਹੜਾ ਵੀਰ ਆਪਣਾ ਹਨਾ ਪ੍ਰੀਤ ਦਾ ਟਰੈਕਟਰ ਚਲਾ ਰਿਹਾ। ਆ ਆ ਗਿਆ ਛੋਟਾ ਟਰੈਕਟਰ, ਇਹ ਆਪਣੇ ਵੀ ਵੈਸੇ ਬਹੁਤ ਡਿਮਾਂਡ ਹੋ ਗਈ ਜਿਵੇਂ ਹੁਣ ਆਪਣਾ ਸਪਰੇਅ ਪੰਪ ਚੱਲਦੇ ਆ ਨਾ ਬੂਮ ਵਾਲੇ, ਉਹਦੇ ਵਿੱਚ ਕੀ ਆ, ਜਿਹੜਾ ਬੜਾ ਟਰੈਕਟਰ ਆ ਉਹ ਬਈ ਲੀਹ ਜ਼ਿਆਦਾ ਚੌੜੀ ਪਾਉਂਦਾ ਹਨਾ। ਇਹ ਟਰੈਕਟਰ ਆ ਜਿਹੜਾ, ਇਹਦੇ ਟਾਇਰ ਦੂਏ ਲਵਾ ਕੇ ਹਨਾ, ਮੈਂ ਕਹਿੰਦਾ ਇੰਜਣ ਆਪਾਂ ਤਾਂ ਇੰਜਣ ਦੀ ਲੋਡ ਹੁੰਦੀ ਆ, ਇਹ ਵੀ ਬਹੁਤ ਵਧੀਆ ਉਹ ਪ੍ਰੋਸੈਸ ਨੂੰ ਕਾਮਯਾਬ ਹੋਊਗਾ। ਬਾਕੀ ਆਪਾਂ ਪਿੰਟੂ ਜੀ ਕਿਆ ਕਰਦੇ ਆ ਗੱਲ, ਥੋੜੇ ਜਿਹੇ ਉੱਧਰ ਵਿਅਸਤ ਆ। ਭੁੱਲਰਾ ਟਾਇਰ ਦੂਏ ਪਾਤੇ ਇਹਦੇ ਵੀ ਗੱਡੀ ਵਾਲੇ ਹਨਾ।
ਹਾਂ, ਟ੍ਰੈਂਡ ਵਾਲਾ ਕੰਮ ਹੈ ਪੂਰਾ ਪੂਰਾ ਟ੍ਰੈਂਡ 'ਚ ਚੱਲਦੇ ਆ ਟਾਇਰ ਇਹ ਮੈਂ ਕਿਹਾ।
ਹੈਂ ਹੈਂ ਹਾਂ, ਪੂਰਾ ਟ੍ਰੈਂਡ 'ਚ ਆ ਪੂਰਾ, ਵਧੀਆ ਟਾਇਰ ਪਾਤੇ ਨਾ ਗੱਡੀ ਵਾਲੇ, ਆ ਵੀ ਗੱਡੀ ਵਾਲੇ ਪਾਤੇ ਹੈਂ।
ਆਇਲ ਬ੍ਰੇਕ ਬਾਗਬਾਨੀ ਵਾਸਤੇ ਆ ਗਿਆ ਇਹ ਮੈਂ ਕਿਹਾ।
ਆਹੋ, ਜਿਵੇਂ ਉਹ ਰਾ ਗੁਜਰਾਤ ਦੇ ਵਿੱਚ ਦੇਖਦੇ ਨੇ ਆਪਾਂ ਛੋਟੇ ਟਰੈਕਟਰ ਹੁੰਦੇ ਆ, ਬਾਗ ਦੇ ਵਿੱਚ ਡਿਮਾਂਡ ਆ ਜ਼ਿਮੀਂਦਾਰ ਭਰਾਵਾਂ ਦੇ ਵੀ ਛੋਟਾ ਟਰੈਕਟਰ ਚਾਹੀਦਾ ਨਾ। ਜਿਵੇਂ ਹੁਣ ਆਪਣੇ ਸਪਰੇਅ ਤੇ ਕਰਦੇ ਆ ਬੂਮ ਬਮ ਬੂਮ ਨਾਲ, ਉਹਨੂੰ ਵੀ ਲੋਟ ਆ ਇਹ, ਉਹਨੂੰ ਇੰਜਣ ਦੀ ਲੋਡ ਹੁੰਦੀ ਆ, ਨਾਲੇ ਲੀਹ ਘੱਟ ਪਊਗਾ, ਟਾਇਰ ਵਜਨ ਘੱਟ ਹੋਊਗਾ ਜਾਂ ਨਾ।
ਬਾਗਬਾਨੀ ਵਾਸਤੇ ਆ ਗਿਆ, ਰੀਪਰ ਉੱਪਰ ਮਾਰਨਾ ਕਰਨਾ
ਹੂੰ ਹਾਂ, ਹੈ ਛੋਟਾ ਜਿਹਾ ਪਰ ਜਗ੍ਹਾ ਦੇ ਲਾ ਪਰ ਕਿੰਨੀ ਖੁੱਲੀ ਆ।
ਰੋਟਾਵੇਟਰ ਦਰਖਤਾਂ ਦੇ ਥੱਲੇ ਦਾ ਹੀ ਜਾਂਦਾ ਇਹ।
ਹਾਂ, ਇਹ ਇਹ ਵੱਡੇ ਆ ਗਏ, ਇਹ ਤਾਂ ਆਪਣੇ ਨਾਰਮਲ ਟਰੈਕਟਰਾਂ ਦੇ ਵਿੱਚ ਆ ਕੇ ਵੱਡੇ ਆ ਨਾ। ਆਹ ਆ ਗਿਆ ਏਸੀ ਕੈਬਨ, ਇੱਧਰ ਆ ਗਈ ਕੰਬਾਈਨ ਨੌ ਸੌ ਸਤਾਸੀ। ਇਹ ਆਪਣਾ ਵੈਕਿਊਮ ਲੋਡਰ ਆ ਗਿਆ ਹਨਾ ਬਈ, ਇਹ ਵੀ ਇੱਥੇ ਖੜਾ ਹੈ। ਬਾਕੀ ਪ੍ਰਕਾਸ਼ ਇੱਥੇ ਮਹਾਰਾਜ ਦਾ ਪ੍ਰਕਾਸ਼ ਇੱਥੇ ਹੋਇਆ ਤਾਂ ਉਹ ਭੋਗ ਪੈਣ ਗਿਆ, ਲੇਟ ਹੋ ਗਏ। ਪਿੰਟੂ ਬਾਈ ਇੱਧਰ ਨਾਲ ਸਾਡੇ, ਸਤਿ ਸ੍ਰੀ ਅਕਾਲ ਪਿੰਟੂ।
ਸਤਿ ਸ੍ਰੀ ਅਕਾਲ ਜੀ ਸਭ ਦਾ। ਤੁਹਾਡੇ ਨਾਲ ਜਿੰਨੇ ਵੀ ਕਿਸਾਨ ਭਰਾ ਸਰੋਤੇ ਜੁੜੇ ਨੇ, ਸਭ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਜੀ, ਠੀਕ ਠਾਕ ਹੋ?
ਬਹੁਤ ਵਧੀਆ ਜੀ, ਤੁਸੀਂ ਦੱਸੋ ਜੀ।
ਠੀਕ ਹੈ ਜੀ।
ਹਾਂਜੀ,
ਅੱਜ ਕੋਈ ਨਵੀਂ ਮਾਡਲ ਦੀ ਲਾਂਚਿੰਗ ਕਰੀ ਹੈ ਜੀ, ਕੀ ਸਿਸਟਮ ਅੱਜ?
ਦੇਖੋ ਜੀ, ਜਿੱਦਾਂ ਹੁਣ ਆਪਣੇ ਧਰਮਾਂ ਦੇ ਧਰਮ ਦੇ ਵਿੱਚ ਰੀਤੀ ਰਿਵਾਜ ਹੁੰਦਾ ਵੀ ਕੋਈ ਵੀ ਕੰਮ ਨਵਾਂ ਸ਼ੁਰੂ ਕਰੀਏ ਤਾਂ ਉਹ ਅਕਾਲ ਪੁਰਖ ਵਾਹਿਗੁਰੂ ਦਾ, ਕੋਈ ਵੀ ਕਿਸੇ ਧਰਮ ਹੁੰਦਾ, ਉਹਦਾ ਓਟ ਲੈ ਕੇ ਕੰਮ ਸ਼ੁਰੂ ਕਰਦਾ ਹੈ।
ਖੜ ਜਾ ਖੜ ਜਾ, ਚੱਲੀ ਚੱਲ ਜੀ।
ਅੱਜ ਅਸੀਂ ਵੀ ਪਿਛਲੇ ਤਿੰਨ ਦਿਨਾਂ ਤੋਂ ਮਹਾਰਾਜ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਇਆ ਸੀ ਕੰਪਨੀ ਦੇ ਵਿੱਚ, ਤੇ ਉਹਦੇ ਜਾਣੀ ਆਸਰਾ ਲੈਂਦੇ ਹੋਏ ਅਸੀਂ ਅੱਜ ਨਵੇਂ ਪਲਾਂਟ ਦੀ ਸ਼ੁਰੂਆਤ ਕੀਤੀ ਹੈਗੀ ਹੈ, ਜਿਹਦੇ ਵਿੱਚ ਟੋਟਲੀ ਕੰਮ ਹੈ ਜਿਹੜਾ ਫਿਟਿੰਗ ਦਾ, ਅਸੈਂਬਲੀ ਦਾ, ਸਾਰਾ ਕੁਝ ਆਟੋਮੈਟਿਕਲੀ ਹੋਣਾ ਹੈਗਾ।
ਠੀਕ ਹੈ ਜੀ। ਜੀ।
ਉਹਦੀਆਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਵੀਡੀਓ ਸ਼ੇਅਰ ਕਰਾਂਗੇ ਜੀ।
ਜੀ।
ਤੇ ਬਾਕੀ ਨਵੇਂ ਮਾਡਲ ਜਿੱਦਾਂ ਕੰਬਾਈਨ ਖੜੀ ਹੈ ਆਪਣੀ, ਇਹ ਵੀ ਡਿਸਪਲੇ ਤੇ ਖੜੀ ਹੈ ਜੀ।
ਜੀ,
ਤੇ ਕੰਬਾਈਨ ਦੇ ਵਿੱਚ ਵੀ ਤੁਹਾਨੂੰ ਦੱਸਦਾ ਜੀ, ਜਿੱਦਾਂ ਇੰਜਨ ਦੋ ਤਰ੍ਹਾਂ ਦੇ ਆਉਂਦੇ ਨੇ, ਯੂਰੀਆ ਵਾਲਾ ਇੰਜਨ ਵੀ ਆਪਣੇ ਕੋਲੇ ਹੈਗਾ ਜੀ। ਤੇ ਅਗਰ ਕਿਸੇ ਕਿਸਾਨ ਭਰਾ ਦੀ ਵਿਦਆਊਟ ਯੂਰੀਏ ਦੀ ਡਿਮਾਂਡ ਹੋਵੇ, ਉਹ ਵੀ ਤੁਹਾਨੂੰ ਮਿਲੂਗਾ ਜੀ।
ਬਿਨਾਂ ਯੂਰੀਏ ਤੋਂ?
ਬਿਲਕੁਲ ਜੀ, ਬਿਲਕੁਲ ਬਿਨਾਂ। ਪਿਛਲੀ ਵਾਰ ਵੀ ਆਪਣੇ ਮਾਰਕੀਟ ਦੇ ਵਿੱਚ ਕਾਫੀ ਇੰਜਨ ਚੱਲੇ ਨੇ।
ਜੀ।
ਪ੍ਰੀਤ ਇੱਕ ਪਹਿਲੀ ਮੈਨੂਫੈਕਚਰਿੰਗ ਕੰਪਨੀ ਹੈਗੀ ਹੈ ਜਿਨ੍ਹਾਂ ਨੇ ਬਿਨਾਂ ਯੂਰੀਏ ਤੋਂ ਇਹ ਇੰਜਨ ਤਿਆਰ ਕੀਤਾ ਹੈ, ਕਿਸਾਨ ਭਰਾਵਾਂ ਦੀ ਡਿਮਾਂਡ ਨੂੰ ਦੇਖਦੇ।
ਜੀ। ਇਹ ਪਿੰਟੂ ਬਾਈ ਜੀ, ਇਹਦੇ ਜਿਹੜਾ ਰੰਗ ਦੇ ਵਿੱਚ, ਕਲਰ ਦੇ ਵਿੱਚ ਕੋਈ ਚੇਂਜਿੰਗ ਕੀਤੀ ਆ? ਜਿਹੜਾ ਲਸ਼ਕੋਰ ਬਹੁਤ ਚਮਕ ਬਹੁਤ ਆ ਰੰਗ ਦੀ।
ਦੇਖੋ ਜੀ, ਦੇਖੋ ਜੀ, ਜਿਹੜੇ ਸਿਸਟਮ ਨਾਲ ਅਸੀਂ ਪੇਂਟ ਕਰਦੇ ਹਾਂ ਜੀ, ਜੋ ਸਾਡਾ ਪੇਂਟ ਸ਼ਾਪ, ਨਵੀਂ ਪੇਂਟ ਸ਼ਾਪ ਹੈ ਜਾਂ ਉਧਰ ਵੀ ਲੱਗੀ ਵੀ ਹੈ, ਉਹਦੀ ਇਹੀ ਖੂਬੀ, ਜਿੱਦਾਂ ਗੱਡੀਆਂ ਦੇ ਵਿੱਚ ਆਪਾਂ ਦੇਖਦੇ ਹੁੰਦੇ ਆ ਵੀ ਕਈ ਵਾਰ ਤਾਂ ਆਪਣੇ ਚਿਹਰਾ ਵੀ ਦਿਖ ਜਾਂਦਾ ਹੁੰਦਾ ਇਹਦੇ ਵਿੱਚ ਪੇਂਟ ਦੇ।
ਜੀ, ਜੀ, ਕਾਰਾਂ ਵਾਲਾ ਰੰਗ ਮੰਨ ਲਓ, ਉਹ ਸਿਸਟਮ ਯੂਜ਼ ਕਰਦੇ ਹੋ
ਹਾਂਜੀ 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 ਉਹੀ ਸਿਸਟਮ ਆਪਣਾ ਪੇਂਟ ਦਾ ਜਿਹੜਾ ਆਪਾਂ ਟਰੈਕਟਰ ਦੇ ਵਿੱਚ, ਕੰਬਾਈਨ ਦੇ ਵਿੱਚ, ਬੈਕੋ ਲੋਡਰ ਦੇ ਵਿੱਚ ਜਿੰਨੇ ਵੀ ਆਪਣੇ ਪ੍ਰੋਡਕਟ ਬਣਨੇ ਨੇ ਉਹਦੇ ਵਿੱਚ ਆਪਾਂ ਕਰ ਰਹੇ ਹਾਂ।
ਜੀ।
ਇਹ ਥੋੜਾ ਕੋਸਟਲੀ ਪੈਂਦਾ, ਪਰ ਜਦੋਂ ਤੁਸੀਂ ਕੁਆਲਿਟੀ ਦਿਖਾਉਣੀ ਹੈ ਜੀ, ਉੱਥੇ ਪੈਸਾ ਨਹੀਂ ਦੇਖਿਆ ਜਾਂਦਾ ਹੁੰਦਾ, ਕਿਉਂਕਿ ਕਿਸਾਨ ਭਰਾ ਬੜੀ ਮੁਸ਼ਕਲ ਦੇ ਨਾਲ ਪੈਸੇ ਇਕੱਠੇ ਕਰਕੇ ਕੋਈ ਵੀ ਚੀਜ਼ ਲੈਂਦਾ ਤਾਂ ਉਹਨੂੰ ਇੱਕ ਇੱਕ ਪੈਸੇ ਦਾ ਜਿਹੜਾ ਮੁੱਲ ਹੈ ਉਹਨੂੰ ਮਿਲਣਾ ਚਾਹੀਦਾ।
ਜੀ ਜੀ, ਜੀ, ਸਹੀ ਗੱਲ ਆ। ਇਹਦੇ ਵਿੱਚ ਕੋਈ ਹੁਣ ਪੱਚੀ ਦੇ ਵਿੱਚ ਮੰਨ ਲਓ ਵੀ ਜਿਹੜੇ ਆਪਣੇ ਆਹ ਮਾਡਲ ਤੇ ਇਹਨਾਂ ਦੇ ਵਿੱਚ ਕੋਈ ਫਰਕ ਚੇਂਜ?
ਕਾਫੀ ਕੁਝ ਚੇਂਜਿੰਗ ਆਈ ਹੈ ਜੀ, ਜਿੱਦਾਂ ਚੈਂਬਰ ਦੇ ਵਿੱਚ ਤਾਂ ਚੇਂਜਿੰਗ ਆ ਹੀ ਚੁੱਕੀ ਹੈ ਜੀ, ਔਰ ਚੱਦਰ ਵੀ ਆਪਾਂ ਜਿਹੜੀ ਸਟੇਨਲੈਸ ਸਟੀਲ ਦੀ ਵਧੀਆ ਕੁਆਲਿਟੀ ਦੀ ਐਨ ਬਤਾਲੀ ਦੀ ਲਾ ਰਹੇ ਹਾਂ।
ਜੀ।
ਚਾਰ ਚੈਨਾਂ ਦੇ ਵਿੱਚ ਚੈਂਬਰ ਆ ਰਿਹਾ ਜੀ, ਚਾਰ ਚੈਨਾਂ ਦੇ ਵਿੱਚ।
ਅੱਛਾ, ਚਾਰ ਚੈਨਾਂ ਦੇ ਵਿੱਚ ਹੋ ਗਿਆ ਹੈ ਜੀ।
ਔਰ ਸਭ ਤੋਂ ਵੱਡੀ ਗੱਲ ਜੀ, ਚਾਰ ਚੈਨਾਂ ਦੇ ਨਾਲ ਜੀ ਆਪਾਂ ਨੇ ਜਿਹੜੀ ਚੈਂਬਰ ਦੀ ਲੰਬਾਈ ਵੀ ਜਿਹੜੀ ਪਹਿਲਾਂ ਨਾਲੋਂ ਵਧਾਈ ਵੀ ਹੈ, ਲੰਬਾਈ ਵਧਾਈ ਹੈ, ਕਿਉਂਕਿ ਉਹਦਾ ਰੀਜਨ ਸੀਗਾ ਜਿੱਦਾਂ ਤੁਸੀਂ ਦੇਖਿਆ ਹੋਊ ਆਪਣਾ ਨਵੇਂ ਮਾਡਲ ਦਾ ਕਟਰ ਬਾਰ, ਕਟਰ ਬਾਰ ਦੇ ਵਿੱਚ ਕਾਫੀ ਆਪਣੇ ਚੇਂਜਿੰਗਾਂ ਕੀਤੀਆਂ ਨੇ।
ਅੱਛਾ, ਲੰਬਾਈ ਵਧਾਤੀ। ਹਾਂਜੀ ਜੀ।
ਅਠਾਰਾਂ ਇੰਚੀ ਫਰੰਟ ਓਗਰ ਹੋ ਗਿਆ, ਬੜੇ ਡਾਈ ਦੀ ਰੀਲ ਹੋ ਗਈ, ਉਹ ਕਿਉਂਕਿ ਕਟਿੰਗ ਉਹਦੀ ਜ਼ਿਆਦਾ ਹੋ ਜਾਂਦੀ ਹੈ, ਜ਼ਿਆਦਾ ਕਰਦਾ ਕਟਰ, ਤਾਂ ਉਹਨੂੰ ਅੱਗੇ ਵੀ ਕਵਰ ਕਰਨ ਵਾਸਤੇ ਚੀਜ਼ ਹੈ ਜਿਹੜੀ ਚਾਹੀਦੀ ਹੈਗੀ ਹੈ।
ਮੰਨ ਲਓ ਖਚਾਈ ਵਧਾਤੀ
ਹਾਂਜੀ ਹਾਂਜੀ ਜਿਹੜਾ ਜਿਵੇਂ ਹੁਣ ਪਹਿਲਾਂ ਪੰਜ ਪੈਪਾਂ ਆਉਂਦੀਆਂ ਹੁੰਦੀਆਂ ਸੀ ਤੇ ਹੁਣ ਉਹ ਛੇ ਪੈਪਾਂ ਦੇ ਵਿੱਚ, ਛੇ ਪੈਪਾਂ ਦੇ ਵਿੱਚ ਦੇਖੋ ਹਰ ਬੰਦਾ ਕੋਈ ਕਰ ਰਿਹਾ ਅੱਜ ਪੰਜ ਤੋਂ ਛੇ, ਪਰ ਅਸੀਂ ਜਿਹੜੀ ਉਹਦੀ ਕੱਟ ਬਾਰ ਦੀ ਟਰੇ ਹੁੰਦੀ ਹੈ ਵੀਰ ਜੀ, ਉਹ ਟਰੇ ਦਾ ਫਰਕ ਪਾਇਆ ਜੀ, ਉਹਦੇ ਵਿੱਚ ਫਰਕ ਪਾਇਆ, ਉਹਦੇ ਕਾਰਨ ਹੀ ਜਿਹੜਾ ਛੇ ਪੈਪ ਵਾਲੀ ਰੀਲ ਕਰੀ ਹੈ।
ਜੀ, ਕਟਰਵਾਲ ਦੀ, ਅੱਛਾ ਉਹਦੇ ਵਿੱਚ ਪਾਤਾ।
ਨਹੀਂ ਤਾਂ ਮਾਰਕੀਟ ਦੇ ਵਿੱਚ ਲੋਕ ਉਸੇ ਰੀਲ ਦੇ ਵਿੱਚ ਪੰਜ ਛੇ ਉਹੀ ਕਰੀ ਜਾਂਦੇ ਨੇ ਜੁਗਾੜਮੈਂਟ ਲਾ ਕੇ, ਪਰ ਆਪਾਂ ਨੇ ਟੋਟਲੀ ਰੀਲ ਦਾ ਸਿਸਟਮ ਚੇਂਜ ਕੀਤਾ ਹੈ ਔਰ ਕਟਰ ਦੀ ਟਰੇ ਚੇਂਜ ਕੀਤੀ ਹੈ, ਔਰ ਉਸ ਤੋਂ ਬਾਅਦ ਅਠਾਰਾਂ ਇੰਚੀ ਫਰੰਟ ਓਗਰ ਕੀਤਾ ਹੈਗਾ।
ਅੱਛਾ, ਮੰਨ ਲਓ ਜਿਵੇਂ ਐਤਕੀ ਜੀਰੀਆਂ ਦੇ ਵਿੱਚ ਦਿੱਕਤ ਆਈ ਹੈ ਗਿਰੀਆਂ ਹੋਈਆਂ ਦੇ ਵਿੱਚ ਮਸ਼ੀਨਾਂ ਨੂੰ, ਉਹ ਖਤਮ ਕਰਤੀ ਦੇਖ ਕੇ ਐਤਕੀ।
ਬਿਲਕੁਲ ਜੀ, ਤੁਸੀਂ ਬਿਲਕੁਲ ਇਹ ਮੰਨ ਲਓ ਵੀ ਅਸੀਂ ਤਾਂ ਵੈਸੇ ਐਮਐਮ ਦੇ ਹਿਸਾਬ ਨਾਲ ਬੋਲਦੇ ਹੁੰਦੇ ਹਾਂ, ਮੈਂ ਦੇਸੀ ਭਾਸ਼ਾ ਦੇ ਵਿੱਚ ਦੱਸ ਦਿੰਦਾ ਜੀ, ਲਗਭਗ ਡੇਢ ਇੰਚ, ਦੋ ਇੰਚ ਤੋਂ ਵੀ ਤੁਸੀਂ ਥੱਲੋਂ ਕਟਿੰਗ ਕਰ ਸਕਦੇ ਹੋ, ਕਿਉਂਕਿ ਇਸ ਲਾਈਨ ਦੇ ਵਿੱਚ ਤਾਂ ਐਮਐਮ ਬੋਲਿਆ, ਐਮਐਮ ਥੋੜਾ ਮੁਸ਼ਕਲ ਜਿਹਾ ਸਮਝ ਹੁੰਦਾ, ਉਹ ਸਮਝ ਨਹੀਂ ਆਉਂਦਾ।
ਠੀਕ ਹੈ ਜੀ।
ਤਾਂ ਦੇਸੀ ਭਾਸ਼ਾ ਜਾਨੀ ਮੰਨ ਕੇ ਚੱਲੋ ਇੰਨਾ ਕੁ ਉੱਚੇ ਤੋਂ ਤੁਸੀਂ ਕਟਿੰਗ ਹੈ ਜਿਹੜੀ ਲਗਭਗ ਦੋ ਇੰਚ ਦੇ ਕਰੀਬ ਤੋਂ ਨੀਚੇ ਤੋਂ ਕਰ ਸਕਦੇ ਹੋ।
ਜੀ। ਜਿਹੜੀ ਫਸਲ ਮਤਲਬ ਖੜੀ ਆ, ਦੋ ਇੰਚ ਥੱਲੇ ਰਹੂ ਬਸ, ਬਾਕੀ ਸਾਰਾ ਉੱਪਰ ਤੇ ਵੱਢੀ ਜਾਓ।
ਹਾਂਜੀ ਹਾਂਜੀ ਹਾਂਜੀ, ਉਹ ਵੀ ਤੁਹਾਡੇ ਹੱਥ ਕੰਟਰੋਲ ਹੈ ਜੀ, ਕਿਉਂਕਿ ਇਹ ਤੋਂ ਥੱਲੇ ਕੋਈ ਲੈ ਕੇ ਨਹੀਂ ਜਾਂਦਾ ਹੈਗਾ, ਫਿਰ ਮਿੱਟੀ ਵਗੈਰਾ ਪੱਟੀ ਜਾਂਦੀ ਹੈਗੀ।
ਨਾ ਜੀ ਨਾ। ਠੀਕ ਹੈ ਜੀ।
ਹਾਂਜੀ ਹਾਂਜੀ ਜੀ। ਔਰ ਉਸ ਤੋਂ ਬਾਅਦ ਵੀ ਜੀ ਜਿਹੜਾ ਇੰਜਨ ਆਪਾਂ ਨੇ ਕਰਿਆ, ਪਹਿਲਾਂ ਜਿਹੜਾ ਇੰਜਨ ਆਉਂਦਾ ਸੀ ਆਪਣਾ ਵੀ ਐਸ ਫੋਰ ਦੇ ਵਿੱਚ ਵਿਦਆਊਟ ਯੂਰੀਆ, ਉਹਦੇ ਪੈਰ ਵਾਲੀ ਰੇਸ਼ ਨਹੀਂ ਆਉਂਦੀ ਸੀ, ਐਕਸੀਲੇਟਰ।
ਬਾਕੀ ਇਹੀ ਚੇਂਜ। ਅੱਛਾ ਜੀ, ਠੀਕ ਹੈ ਜੀ।
ਹਾਂ, ਉਹ ਕਿਸਾਨ ਭਰਾਵਾਂ ਨੇ ਕਾਫੀ ਡਿਮਾਂਡ ਕੀਤੀ ਤੇ ਇਹਦੇ ਪੈਰ ਵਾਲਾ ਐਕਸੀਲੇਟਰ ਵੀ ਲਾਓ ਜੀ, ਉਹ ਚੀਜ਼ ਵੀ ਆਪਾਂ ਨੇ ਸਟਾਰਟ ਕਰ ਦਿੱਤੀ ਬਿਨਾਂ ਯੂਰੀਏ ਤੋਂ ਜੀ।
ਬਿਨਾਂ ਯੂਰੀਏ ਤੇ ਜਿਹੜਾ।
ਬਿਲਕੁਲ, ਯੂਰੀਆ ਵਾਲੇ ਇੰਜਨ ਦੇ ਵਿੱਚ ਤਾਂ ਪੈਰ ਵਾਲਾ ਐਕਸੀਲੇਟਰ ਆ ਹੀ ਰਿਹਾ।
ਹਾਂ ਹਾਂ
ਸਟੀਅਰਿੰਗ ਤੁਹਾਨੂੰ ਦਿਖਾਇਆ ਸੀ ਅੱਗੇ ਪਿੱਛੇ ਐਡਜਸਟ ਹੋਣ ਵਾਲਾ, ਸ਼ੀਟ ਵੀ ਅੱਗੇ ਪਿੱਛੇ ਐਡਜਸਟਮੈਂਟ ਵਾਲਾ।
ਜੀ। ਇਹ ਤਾਂ ਆਪਣਾ ਨਾਰਮਲ ਮਾਡਲ ਆ ਨਾ?
ਇਹ ਨਾਰਮਲ ਨਾਰਮਲ ਮਾਡਲ ਦੀ ਡਿਮਾਂਡ ਕਾਫੀ ਆ ਰਹੀ ਹੈ ਇਸ ਵਾਰ।
ਇਹ ਨਾਰਮਲ ਮਾਡਲ ਹੈ ਪ੍ਰੀਤ ਦਾ।
ਇਹ ਮੰਨ ਕੇ ਚੱਲੋ ਵੀ ਕੰਪਨੀ ਦਾ ਜਿਹੜਾ ਟਾਰਗੇਟ ਹੈਗਾ ਸਾਡੀ ਪੂਰੀ ਟੀਮ ਨੂੰ, ਕਿਉਂਕਿ ਡੀਲਰਾਂ ਦੀ ਵੀ ਸਾਡੀ ਪੂਰੀ ਟੀਮ ਹੀ ਕਹਾਂਗੇ, ਲਗਭਗ ਦੋ ਹਜ਼ਾਰ ਦੇ ਕਰੀਬ ਦਾ ਸਾਡਾ ਟਾਰਗੇਟ ਹੈਗਾ।
ਕਰੂੰਗੇ ਦੋ ਹਜ਼ਾਰ ਪਾਰ? ਦੋ ਹਜ਼ਾਰ ਕੰਬਾਈਨ
ਹਾਂਜੀ ਹਾਂਜੀ, ਜਿਹਦੇ ਵਿੱਚੋਂ ਸਾਡਾ ਉੱਪਰ ਵਾਲੇ ਦੀ ਕਿਰਪਾ ਨਾਲ ਲਗਭਗ ਪੰਜ ਸੌ ਦੇ ਕਰੀਬ ਸਾਡੀ ਕੰਬਾਈਨ ਹੈ ਜਿਹੜੀ ਬੁੱਕ ਹੋ ਚੁੱਕੀ ਹੈ ਜੀ।
ਬੁੱਕ ਹੋ ਗਈ। ਵਾਹ ਜੀ ਵਾਹ।
ਉਹਦੇ ਵਾਸਤੇ ਅਸੀਂ ਸਾਰੇ ਕਿਸਾਨ ਭਰਾਵਾਂ ਦੇ ਰਿਣੀ ਰਹਾਂਗੇ ਜਿਹੜੇ ਸਾਡੇ ਅੱਜ ਇਸ ਪ੍ਰੋਡਕਟ ਦਾ ਇੰਨਾ ਮੁੱਲ ਪਾ ਰਹੇ ਨੇ।
ਜਾਣੀ ਪ੍ਰੀਤ ਐਤਕੀ ਤੋੜੂਗੀ ਰਿਕਾਰਡ।
ਦੇਖੋ ਜੀ, ਪ੍ਰੀਤ ਜਿਹੜਾ ਨਾਮ ਹੀ ਰਿਕਾਰਡ ਤੋੜਨ ਵਾਸਤੇ ਬਣਿਆ ਜੀ।
ਸਹੀ ਗੱਲ ਆ, ਹਰੇਕ ਦੇ ਇੱਕ ਟਰੈਕਟਰ ਇਹ ਬਣਦਾ ਨਾ।
ਬਿਲਕੁਲ, ਦੇਖੋ ਪਤਾ ਕੀ ਹੈ ਜੀ,
ਬਾਕੀ ਜਿਵੇਂ ਬੈਂਕ ਲੋਡਰ ਹੈ, ਇਹ ਤਾਂ ਆਪਣੇ ਪੰਜਾਬ ਦੇ ਵਿੱਚ ਪਹਿਲੇ ਹੀ ਬਣਨ ਲੱਗਿਆ ਨਾ ਵੀਰੇ?
ਹਾਂਜੀ, ਪੰਜਾਬ ਦੀ ਪਹਿਲੀ ਕੰਪਨੀ ਹੈ ਜੀ ਜਿਹੜੀ ਬੈਕੋ ਲੋਡਰ ਤਿਆਰ ਕਰ ਕਰ ਰਹੀ ਹੈਗੀ ਹੈ।
ਨਹੀਂ, ਅੱਗੇ ਕੀ ਹੁੰਦਾ ਨਾ, ਜੇਸੀਬੀ ਕੰਪਨੀ ਦੀ ਆਉਂਦੀ ਆ।
ਔਰ ਜੋ ਵੀ ਕੰਪਨੀਆਂ ਨੇ, ਆਪਾਂ ਚਲੋ ਨਾਮ ਨਹੀਂ ਲੈਂਦੇ, ਉਹ ਸਾਰੀਆਂ ਆਊਟ ਆਫ ਪੰਜਾਬ ਹੀ ਬਣਦੀਆਂ ਹੈਗੀਆਂ ਨੇ। ਉਹਦਾ ਰੀਜਨ ਕੀ ਹੈ ਜੀ, ਅਗਰ ਅਸੀਂ ਇਹ ਪੰਜਾਬ ਦੇ ਵਿੱਚ ਪ੍ਰੋਡਕਟ ਸਾਡਾ ਬਣ ਰਿਹਾ, ਕਿਤੇ ਨਾ ਕਿਤੇ ਪੈਸਾ ਘੁੰਮ ਕੇ ਵੀ ਸਾਡੇ ਪੰਜਾਬ ਦੇ ਵਿੱਚ ਆ ਰਿਹਾ, ਜਿਹਦਾ ਸਾਡੇ ਪੰਜਾਬ ਵਾਸੀਆਂ ਨੂੰ, ਸਾਨੂੰ ਵੀ, ਸਾਡੀ ਗੌਰਮੈਂਟਾਂ ਨੂੰ ਫਾਇਦਾ ਹੋਣਾ ਹੈਗਾ।
ਵੀ ਫਾਇਦਾ ਹੈ।
ਹਾਂਜੀ ਹਾਂਜੀ।
ਬਾਕੀ ਪਿੰਟੂ ਬਾਈ ਜੀ, ਇਹ ਟਰੈਕਟਰ ਆ ਜਿਹੜੇ, ਇਹ ਕਿੰਨੇ ਮਾਡਲ ਤਿਆਰ ਕਰਦੇ ਆ ਆਪਾਂ?
ਇਹ ਟਰੈਕਟਰ ਜੀ ਆਪਣਾ ਇਹ ਮੰਨ ਕੇ ਚਲੋ ਜੀ ਪੱਚੀ ਹਾਰਸ ਪਾਵਰ ਤੋਂ ਲੈ ਕੇ, ਉਧਰਲੀ ਪੱਚੀ ਵਾਲਾ ਵੀ ਖੜਾ ਹੈ, ਅੱਡ ਅੱਡ ਰੇਂਜ ਦੇ ਟਰੈਕਟਰ ਹੈਗੇ ਨੇ, ਪੱਚੀ ਤੋਂ ਲੈ ਕੇ ਸੌ ਹਾਰਸ ਪਾਵਰ ਤੱਕ ਜਿਹੜੇ ਆਪਣੇ ਟਰੈਕਟਰ ਤਿਆਰ ਹੈਗੇ ਨੇ ਜੀ।
ਅੱਛਾ, ਇਹ ਅੱਛਾ, ਇਹ ਪੱਚੀ ਹਾਰਸ ਪਾਵਰ ਆ ਇਹ।
ਹਾਂਜੀ, ਬਾਹਰ ਬਹੁਤ ਇਹਦੀ ਡਿਮਾਂਡ ਹੈਗੀ ਹੈ ਫੋਰਨ।
ਬਾਈ ਜੀ, ਟਾਇਰ ਜਿਹੜੇ ਟਾਇਰ ਲਾਏ ਆ ਫਿਰ ਇਹ ਇਹ ਦੂਜੀ ਗੁੱਡੀ ਵਾਲੇ ਟਾਇਰ ਆਪਾਂ ਕਾਹਤੇ ਲਾਏ?
ਹਾਂਜੀ ਹਾਂਜੀ,
ਆਪਾਂ ਗੱਡੀਆਂ ਵਾਲੇ ਟਾਇਰ ਲਾਤੇ।
ਇਹ ਫੋਰ ਬਾਈ ਫੋਰ ਹੈ ਜੀ।
ਅੱਛਾ, ਇਹ ਟਾਇਰ ਇਹ ਇਹੀ ਚੱਲਦੇ ਆ ਇਹਦੇ?
ਮੈਂ ਕਹਿੰਦਾ ਦੇਖੋ ਜੀ, ਇੰਡੀਆ ਦੀ ਪਹਿਲੀ ਕੰਪਨੀ ਹੋਊਗੀ ਜੀ ਜਿਹਦੇ ਹਰ ਮਾਡਲ ਦੇ ਵਿੱਚ ਤੁਹਾਨੂੰ ਫੋਰ ਬਾਈ ਫੋਰ ਦੀ ਸੁਵਿਧਾ ਮਿਲੂਗੀ, ਚਾਹੇ ਉਹ ਪੱਚੀ ਹਾਰਸ ਪਾਵਰ ਦਾ।
ਜੀ ਇਹ ਵੀ ਫੋਰ ਬਾਈ ਫੋਰ ਆ?
ਹਾਂਜੀ ਹਾਂਜੀ, ਫੋਰ ਬਾਈ ਫੋਰ ਹੈ ਜੀ।
ਆ ਪੱਚੀ ਹਾਰਸ ਪਾਵਰ ਵੀ ਫੋਰ ਬਾਈ ਫੋਰ ਆ।
ਹਾਂਜੀ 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 ਜੀ, ਜਿਹੜਾ ਮਰਜ਼ੀ ਮਾਡਲ ਦੇ ਵਿੱਚ ਤੁਸੀਂ, ਉਹ ਤੁਹਾਡੀ ਡਿਮਾਂਡ ਦੇ ਅਨੁਸਾਰ, ਕਹਿਣ ਦਾ ਮਤਲਬ ਜਿਹੜੇ ਮਰਜ਼ੀ ਮਾਡਲ ਦੇ ਵਿੱਚ ਤੁਸੀਂ ਫੋਰ ਬਾਈ ਫੋਰ ਦੀ ਸੁਵਿਧਾ ਲੈ ਸਕਦੇ ਹੈਗੇ ਹੋ।
ਲੈ ਬਾਈ, ਵੀ ਆਪਾਂ।
ਪੱਚੀ ਹਾਰਸ ਪਾਵਰ ਦੇ ਅਗਰ ਤੁਸੀਂ ਟਰੈਕਟਰ ਲੈਂਦੇ ਹੋ, ਤੁਹਾਨੂੰ ਤੁਹਾਡੀ ਡਿਮਾਂਡ ਹੈ ਫੋਰ ਬਾਈ ਫੋਰ ਦੀ, ਅਸੀਂ ਫੋਰ ਬਾਈ ਫੋਰ ਦਾ ਸਿਸਟਮ ਪੱਚੀ ਹਾਰਸ ਪਾਵਰ ਦੇ ਵਿੱਚ ਵੀ ਤੁਹਾਨੂੰ ਲਾ ਕੇ ਦੇਵਾਂਗੇ ਜੀ।
ਠੀਕ ਹੈ ਜੀ।
ਇਹ ਆਪਣਾ ਪੱਚੀ ਹਾਰਸ ਪਾਵਰ ਹੋ ਗਏ, ਇਹ ਕਿੰਨੇ ਹਾਰਸ ਪਾਵਰ ਹੋ ਗਏ ਜੀ ਆਪਣਾ?
ਇਹ ਸਾਡਾ ਹੈਗਾ ਜੀ ਸੱਠ ਉਣੰਜਾ।
ਸੱਠ ਪਾਵਰ।
ਸੱਠ, ਹਾਂਜੀ ਹਾਂਜੀ ਹਾਂਜੀ।
ਸੱਠ ਉਣੰਜਾ।
ਹਾਂਜੀ, ਉਹ ਵੱਖੋ ਵੱਖਰੇ ਮਾਡਲਾਂ ਦੇ ਹਿਸਾਬ ਨਾਲ, ਜਿੱਦਾਂ ਇਹ ਮਾਡਲ ਹੋ ਗਿਆ ਜੀ, ਇਹਦੇ ਤੁਹਾਨੂੰ ਕੁਝ ਵੱਖਰਾ ਦੇਖਣ ਨੂੰ ਮਿਲ ਰਿਹਾ ਹੋਊਗਾ ਜਿੱਦਾਂ
ਇਹਦੇ ਵਿੱਚ ਹੋਰ ਵੀ ਦੇਖਿਆ, ਇਹ ਮਾਰਕਾ ਵੀ ਤੁਸੀਂ ਪ੍ਰੀਤ ਦਾ ਨਹੀਂ ਹੈਗਾ, ਮਾਰਕਾ ਵੀ ਹੋਰ ਆ ਇਹਦੇ ਉੱਤੇ।
ਇਹ ਅਵੇਂਜਰ ਜੀ, ਅਵੇਂਜਰ। ਇਸ ਮਾਡਲ ਨਾਲ ਸਾਡਾ ਜਿੰਨਾ ਵੀ ਫੋਰਨ ਆਊਟ ਆਫ ਇੰਡੀਆ, ਜਾਣੀ ਭਾਰਤ ਤੋਂ ਬਾਹਰ ਜਿੱਥੇ ਵੀ ਸਾਡਾ ਟਰੈਕਟਰ ਵਿਕ ਰਿਹਾ ਹੈ, ਇਸ ਨਾਮ ਦੇ ਲੋਗੋ ਨਾਲ ਸਾਡਾ ਟਰੈਕਟਰ ਜਿਹੜਾ ਅਵੇਂਜਰ ਦੇ ਨਾਮ ਨਾਲ ਸਾਡਾ ਟਰੈਕਟਰ ਹੈ ਜਿਹੜਾ ਜਾ ਰਿਹਾ।
ਜੀ,
ਤੇ
ਅੱਛਾ, ਮੰਨ ਲਓ ਜਿਵੇਂ ਹੁਣ ਆਪਣੇ ਇੰਡੀਆ ਤੋਂ ਬਾਹਰ ਕਿਤੇ ਇਟਲੀ, ਅਮਰੀਕਾ, ਕੈਨੇਡਾ, ਜਿੱਥੇ ਵੀ ਟਰੈਕਟਰ ਤੁਹਾਡਾ
ਲਗਭਗ ਪੱਚੀ ਤੋਂ ਤੀਹ ਕੰਟਰੀਆਂ ਦੇ ਵਿੱਚ ਸਾਡਾ ਜਿਹੜਾ ਪ੍ਰੋਡਕਟ ਨੇ ਐਕਸਪੋਰਟ ਹੋ ਰਹੇ ਨੇ ਜੀ।
ਅੱਛਾ, ਇਹ ਇਹ ਮਾਰਕੇ ਦਾ ਉੱਥੇ ਪਛਾਣ ਆ ਤੁਹਾਡੀ ਜੀ।
ਹਾਂਜੀ ਹਾਂਜੀ ਜੀ, ਬਿਲਕੁਲ ਜੀ, ਬਿਲਕੁਲ।
ਜਿਵੇਂ ਪੰਜਾਬ ਦੇ ਵਿੱਚ ਮੰਨ ਲਓ ਇੰਡੀਆ ਦੇ ਵਿੱਚ ਪ੍ਰੀਤ ਦੇ ਨਾਂ ਤੇ ਆ, ਉੱਥੇ ਇਹਦੇ ਨਾਂ ਤੇ ਆ,
ਹਾਂਜੀ ਹਾਂਜੀ, ਕਿਉਂਕਿ ਇਸ ਮਾਡਲ ਦੀ ਸਾਡਾ ਆਪਣੇ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਹੈ। ਹੋ ਸਕਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਜੋ ਵੀ ਕੰਪਨੀ ਦਾ ਜਾਣੀ ਪਲੈਨਿੰਗ ਹੋਊਗੀ, ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਹ ਮਾਰਕੀਟ ਦੇ ਵਿੱਚ ਟਰੈਕਟਰ ਉਤਾਰੀਏ। ਫਿਲਹਾਲ ਅਸੀਂ ਆਊਟ ਆਫ ਇੰਡੀਆ ਹੀ ਦੇ ਰਹੇ ਹਾਂ, ਭਾਰਤ ਤੋਂ ਬਾਹਰ ਇਹ ਟਰੈਕਟਰ।
ਆਊਟ ਆਫ ਇੰਡੀਆ ਮਤਲਬ ਬਾਹਰ ਹੀ ਜਾਂਦਾ ਹੈ। ਇਹ ਬਈ ਵੀ ਫੋਰ ਬਾਈ ਫੋਰ ਆ ਨਾ, ਏਸੀ ਕੈਬਨ ਆ।
ਹਾਂਜੀ ਹਾਂਜੀ,
ਬਾਕੀ ਇਹਨਾਂ ਦੱਸਿਓ ਬਾਈ ਤੁਸੀਂ ਕਮੈਂਟਾਂ ਦੇ ਵਿੱਚ ਵੀ ਕਿਹਦੇ ਕਿਹਦੇ ਕੋਲੇ ਚੱਲਦਾ ਪ੍ਰੀਤ ਦਾ ਟਰੈਕਟਰ, ਕਿੱਦਾਂ ਚੱਲਦਾ। ਬਾਕੀ ਆਹ ਤਾਂ ਤੁਹਾਨੂੰ ਪਤਾ ਹੀ ਆ ਨਾ ਬਚਾ, ਜਿਵੇਂ ਹੁਣ ਆਪਣੇ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਜਿਵੇਂ ਸਪਰੇਅ ਵਾਲੇ ਬੂਮ ਆ ਗਏ, ਉਹਨਾਂ ਵਾਸਤੇ ਬਈ ਬੜੀ ਵਧੀਆ ਚੀਜ਼ ਹੈ ਇਹ। ਇਹ ਪਿੰਟੂ ਬਾਈ ਇਹ
ਉਹ ਵੀ ਉਹ ਵੀ ਆਪਣਾ ਤਿਆਰ ਹੈ ਜੀ, ਸਪਰੇਅ ਵਾਲਾ ਬੂਮ ਵੀ ਤਿਆਰ ਹੈ। ਆਪਾਂ ਕਿਸੇ ਕੰਪਨੀ ਨੂੰ ਲਗਭਗ ਪੰਜ ਸੌ ਦੇ ਪੀਸ ਦੇ ਕਰੀਬ ਆਪਾਂ ਨੇ ਉਹ ਜਿਹੜਾ ਬਣਾ ਕੇ ਦਿੱਤਾ ਹੈਗਾ।
ਅੱਛਾ ਜੀ, ਸਪਰੇਅ ਵਾਲਾ ਬੂਮ ਵੀ।
ਹਾਂਜੀ ਹਾਂਜੀ, ਉਹ ਵੀ ਆਪਣਾ ਤਿਆਰ ਹੈ ਜੀ, ਉਹ ਤੁਹਾਨੂੰ ਦਿਖਾ ਦਾਂਗੇ, ਅੱਗੇ ਖੜਾ ਹੋਊਗਾ। ਉਹ ਸਭ ਨਾਲੋਂ ਵੱਡੀ ਗੱਲ ਇੱਕ ਚੀਜ਼ ਤੁਸੀਂ ਇੱਥੇ ਦਿਖਾਓ ਜੀ, ਇਹਦੇ ਫੋਰ ਬਾਈ ਫੋਰ ਦਾ ਇਹ ਚੀਜ਼ ਬੜੇ ਧਿਆਨ ਨਾਲ ਦਿਖਾਓ ਜੀ, ਸਾਰੇ ਦਿਖਾਓ ਜੀ।
ਹੂੰ ਹੂੰ
ਇਸੇ ਤਰ੍ਹਾਂ ਦਾ ਨਿੰਦਰ ਜੀ ਆਪਾਂ ਨੇ ਇੱਕ ਸਿਸਟਮ ਤਿਆਰ ਕੀਤਾ ਹੈ, ਕੰਬਾਈਨ ਦੇ ਵਿੱਚ ਵੀ ਇਦਾਂ ਦਾ ਹੀ ਆਪਾਂ ਫੋਰ ਬਾਈ ਫੋਰ ਹੈ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਦਵਾਂਗੇ।
ਵੀ ਮੰਨ ਲਓ ਕਬਾੜੀਆਂ ਦੇ ਫਿਰਨ ਦੀ ਲੋੜ ਨਹੀਂ
ਨੋ ਜੀ, ਆਪਾਂ ਪਤਾ ਕੀ ਹੈ ਜੀ, ਦੇਖੋ ਇੰਨੇ ਪੈਸੇ ਲੱਗਦੇ ਨੇ ਤਾਂ ਅਸੀਂ ਕਹਿੰਦੇ ਵੀ ਕਿਸਾਨ ਭਰਾਵਾਂ ਦੇ ਇੱਕ ਇੱਕ ਪੈਸੇ ਦਾ ਮੁੱਲ ਮਿਲੇ।
ਜੀ।
ਤੇ ਇਸੇ ਤਰ੍ਹਾਂ ਦਾ ਆਪਣਾ ਫੋਰ ਬਾਈ ਫੋਰ ਦਾ ਡਿਜ਼ਾਈਨ ਹੋ ਚੁੱਕਿਆ ਹੈ, ਜਿਹੜਾ ਸਾਡਾ ਟੈਸਟ ਹੋ ਚੁੱਕਿਆ, ਪਾਸ ਵੀ ਹੋ ਚੁੱਕਿਆ।
ਮੰਨ ਲਓ ਜਿਵੇਂ ਆਹ ਆਹ ਫੋਰ ਵੀਲ ਟਰੈਕਟਰ ਦਾ ਫੋਰ ਵੀਲ ਆ, ਇਹ ਹੁਣ ਤੁਸੀਂ ਆਪ ਤਿਆਰ ਕਰਿਆ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਮੰਨ ਲਓ ਹੁਣ ਕਮੈਨ ਦਾ ਹਿੱਸਾ ਵੀ ਆਪ ਤਿਆਰ ਕਰਿਆ ਕਰੋਗੇ?
ਹਾਂਜੀ ਹਾਂਜੀ ਜੀ, ਇਹ ਸਾਡਾ ਇਟਲੀ ਦੀ ਕੰਪਨੀਆਂ ਨਾਲ ਜਿਹੜਾ ਟਾਈ ਅਪ ਹੋ ਚੁੱਕਿਆ ਹੈ, ਠੀਕ ਹੈ।
ਠੀਕ ਹੈ ਜੀ।
ਉਹ ਆਉਣ ਵਾਲੇ ਜਾਣੀ ਧਾਨਾਂ ਦੇ ਵਿੱਚ, ਝੋਨੇ ਦੇ ਵਿੱਚ ਹੀ ਫੋਰ ਬਾਈ ਫੋਰ ਦੀ ਜ਼ਰੂਰਤ ਹੁੰਦੀ ਹੈ। ਆਉਣ ਵਾਲੇ ਝੋਨੇ ਦੇ ਵਿੱਚ ਅਸੀਂ ਉਹ ਤੁਹਾਨੂੰ ਮਾਰਕੀਟ ਦੇ ਵਿੱਚ ਦੇਖਣ ਨੂੰ ਮਿਲੂਗਾ।
ਅੱਛਾ, ਮੰਨ ਲਓ ਉਹਦਾ ਵੀ ਤੁਹਾਨੂੰ ਹੁਣ ਆਪਣੇ ਕਬਾੜੀਏ ਦੇ ਜਾਣ ਦੀ ਲੋੜ ਨਹੀਂ, ਪਠਾਨਕੋਟ ਜਾਂ ਕਿਤੇ ਲੱਭਣ ਦੀ ਲੋੜ ਨਹੀਂ
ਨਹੀਂ ਦੇਖੋ ਪਤਾ ਕੀ ਹੈ ਜੀ, ਦੇਖੋ ਪਤਾ ਕੀ ਹੈ ਜੀ, ਦਿੱਕਤ ਉੱਥੇ ਆਉਂਦੀ ਹੈ ਜੀ, ਬੰਦਾ ਆਪਾਂ ਨਵਾਂ ਕਹਿ ਕੇ ਦਿੰਦੇ ਹਾਂ ਤਾਂ ਫਿਰਦਾ ਬੰਦਾ ਬਾਹਰ ਹੈ, ਉਹ ਚੰਗਾ ਜਿਹਾ ਨਹੀਂ ਲੱਗਦਾ ਹੈਗਾ, ਕਿਉਂਕਿ ਉੱਥੇ ਕੰਪਨੀ ਦਾ ਇੱਕ ਨਾਮ ਵੀ ਖਰਾਬ ਹੁੰਦਾ ਹੈ।
ਜੀ। ਜੀ ਜੀ, ਸਹੀ ਗੱਲ ਆ,
ਦੇਖੋ ਮਾਲ ਘੱਟ ਵੇਚੋ ਕੁਛ ਨਹੀਂ ਹੁੰਦਾ ਜੀ, ਚੰਗਾ ਵੇਚੋ, ਵਧੀਆ ਵੇਚੋ, ਨਾਮ ਵਾਸਤੇ ਵੇਚੋ।
ਸਹੀ ਗੱਲ ਆ ਜੀ। ਜੀ ਠੀਕ ਹੈ ਜੀ, ਸ਼ੁਕਰੀਆ ਜੀ ਬਹੁਤ ਬਹੁਤ ਪਿੰਟੂ ਜੀ।
ਠੀਕ ਹੈ ਜੀ, ਧੰਨਵਾਦ ਜੀ।
ਬਾਕੀ ਇੱਧਰ ਹਨਾ ਸਟੈਂਡਰਡ ਮਾਡਲ ਆ ਜਿਹੜਾ ਉਹ ਲੱਗਿਆ ਹੋਇਆ। ਇਹ ਤੋਂ ਬਾਅਦ ਨਵਾਂ ਮਾਡਲ ਇਹਨਾਂ ਦਾ ਨਾ ਤੁਹਾਨੂੰ ਮੈਂ ਦਿਖਾਇਆ ਤਾਂ ਵੀਡੀਓ ਆਪਾਂ ਰਿਵਿਊ ਕਰਿਆ ਤਾਂ ਉਹਦਾ ਮਸ਼ੀਨ ਦਾ, ਉਹ ਵੀ ਬਹੁਤ ਸੋਹਣੀ ਮਸ਼ੀਨ ਬਣਾਈ ਤੀ। ਇਹ ਆ ਗਏ ਟਰੈਕਟਰ ਪੱਚੀ ਸੱਠ ਹਨਾ, ਇਹ ਜਿਹੜਾ ਬਾਹਰ ਆਪਣੇ ਇੰਡੀਆ ਤੋਂ ਬਾਹਰ ਟਰੈਕਟਰ ਜਾਂਦਾ ਇਹਨਾਂ ਦਾ ਇਹ ਮਾਡਲ ਆ। ਬਾਕੀ ਆ ਰੈਗੂਲਰ ਮਾਡਲ ਆ ਜਿਹੜਾ ਪ੍ਰੀਤ ਨੌ ਸੌ ਸਤਾਸੀ ਹੈ ਨਾ। ਬਾਈ ਜੀ ਨੇ ਜਿਵੇਂ ਦਿੱਤੀ ਜਾਣਕਾਰੀ ਵੀ ਮਸ਼ੀਨ ਦੇ ਵਿੱਚ ਕੀ ਕੀ ਚੇਂਜ ਹੋਇਆ, ਫੀਟਰ ਦੇ ਬਾਰੇ ਨਾ ਗੱਲਾਂ ਕੀਤੀਆਂ। ਬਾਕੀ ਇਹਨਾਂ ਦਾ ਰਿਵਿਊ ਫੇਰ ਨਾ ਆਪਾਂ ਕਰਦੇ ਹੀ ਰਹਿੰਦੇ ਆ।
ਇਹ ਆ ਚੀਜ਼ ਤੁਹਾਨੂੰ ਦਿਖਾਉਣਾ ਚਾਹੁੰਦਾ ਮੈਂ, ਦੇਖੋ ਜੀ, ਉਹ ਚੀਜ਼ ਹੈ ਇਹਦੇ ਵਿੱਚ। ਆਹ ਚੀਜ਼ ਦੇਖੋ ਨਿੰਦਰ ਜੀ, ਐਲੀਵੇਟਰ ਹੈ ਜਿਹੜਾ ਤਿੰਨ ਜਗ੍ਹਾ ਤੋਂ ਖੁੱਲਣ ਵਾਲਾ ਜਿਹੜਾ ਆਪਾਂ ਨੇ ਕਰ ਦਿੱਤਾ ਹੈਗਾ ਜੀ।
ਅੱਛਾ, ਮੰਨ ਲਓ ਇਹ ਤਿੰਨ ਖਾਨੇ ਅਲੱਗ-ਅਲੱਗ ਖੁੱਲਣਗੇ, ਇੱਕ ਇਹ, ਇੱਕ ਇਹ, ਇੱਕ ਉਹ।
ਤਿੰਨ ਆ ਦੇਖੋ ਜੀ, ਆਹ ਦੇਖੋ ਜੀ, ਥੱਲੇ ਇਹਦੇ ਲੌਕ ਸਿਸਟਮ ਕਰਤਾ। ਲੌਕ ਅਨਲੌਕ ਕਰੋ ਜੀ, ਦੋ ਜੋ ਵੀ ਨਟ ਨੇ ਖੋਲੋ, ਇੱਥੋਂ ਆਪਦਾ ਕੰਮ ਕਰੋ। ਜਿੱਦਾਂ ਬਾਹਰਲੀਆਂ ਸਟੇਟਾਂ ਦੇ ਵਿੱਚ ਮਿੱਟੀ ਥੋੜੀ ਜਿਹੀ ਕਾਲੀ ਮਿੱਟੀ ਹੈ, ਉਹਦੇ ਵਿੱਚ ਜੰਮ ਜਾਂਦੀ ਹੈ, ਬੜੀ ਪ੍ਰੋਬਲਮ ਆਉਂਦੀ ਹੈ ਕਿਸਾਨ ਭਰਾਵਾਂ ਨੂੰ।
ਮਿੱਟੀ ਜੀ, ਠੀਕ ਹੈ ਜੀ, ਸਹੀ ਗੱਲ ਹੈ ਜੀ।
ਉਹ ਚੀਜ਼ ਦਾ ਵੀ ਆਪਾਂ ਨੇ ਸਮਾਧਾਨ ਹੈ ਜਿਹੜਾ ਕਰ ਦਿੱਤਾ। ਵੈਸੇ ਵੀ ਜਿਹੜਾ ਐਲੀਵੇਟਰ ਹੈ ਆਪਣਾ ਟੋਟਲੀ ਪਹਿਲਾਂ ਤੋਂ ਸਟੇਨਲੈਸ ਸਟੀਲ ਦਾ ਔਰ ਫੋਲਡਿੰਗ ਹੀ ਆ ਰਿਹਾ ਹੈ, ਆਪਾਂ ਵੈਲਡਿੰਗ ਵਾਲਾ ਨਹੀਂ ਬਣਾਉਂਦੇ ਜੀ।
ਮੰਨ ਲਓ ਪਹਿਲਾਂ ਇੱਕ ਪਲੇਟ ਖੁੱਲਦੀ ਸੀ, ਹੁਣ ਜਿੱਥੇ ਆਪਾਂ ਨੂੰ ਲੋੜ ਆ ਉਨਾ ਕੁ ਖੋਲ ਲਓ।
ਹਾਂਜੀ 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 ਬਿਲਕੁਲ, ਜੋ ਨਾ ਕਿ ਖੋਲ ਕੇ ਆਪਾਂ ਉਹਦਾ ਕੰਮ ਕਰ ਸਕਦੇ ਹੈਗੇ ਆ।
ਜੀ ਜੀ, ਇਹ ਵੀ ਸਿਸਟਮ ਵਧੀਆ ਹੋ ਗਿਆ ਨਾ, ਜਿਵੇਂ ਆਪਾਂ ਸੋਆਬੀਨ ਦੇ ਵਿੱਚ ਦਿੱਕਤਾਂ ਮਿੱਟੀ ਭਰ ਜਾਂਦੀ ਆ ਨਾ ਐਲੀਵੇਟਰਾਂ ਦੇ ਵਿੱਚ, ਉਨਾ ਕੁ ਟੋਟਾ ਆਪਾਂ ਉਨਾ ਕੁ ਪੀਸ ਖੋਲ ਕੇ ਨਾ ਖਾਲੀ ਕਰ ਸਕਦੇ ਆ ਘੱਟ ਸਮੇਂ ਦੇ ਵਿੱਚ। ਬਾਕੀ ਦੱਸਿਆ ਪਿੰਟੂ ਬਾਈ ਜੀ ਨੇ, ਜਿਵੇਂ ਇਹਦਾ ਤੁਹਾਨੂੰ ਪਹਿਲਾਂ ਵੀਡੀਓ 'ਚ ਵੀ ਦੱਸਿਆ ਨਾ ਵੀ ਇਹ ਫੀਟਰ ਦੀ ਸ਼ਾਫਟ ਆ, ਉਹ ਵੀ ਇਹਨਾਂ ਨੇ ਹਨਾ ਪਿੱਛੇ ਵਾਲੀ ਤਾਂ ਬਾਈ ਹੈਗੀ ਦੀ ਹੈਗੀ, ਮੂਹਰੇ ਵਾਲੀ ਸ਼ਾਫਟ ਵੀ ਇਹਨਾਂ ਨੇ ਹੈਵੀ ਕਰਤੀ ਬਹੁਤ।
ਹਾਂਜੀ, ਪਿੱਛੇ ਵਾਲੀ ਅੱਠ ਨੰਬਰ ਦੀ ਆ ਰਹੀ ਹੈ ਜੀ ਇਹ।
ਅੱਠ ਨੰਬਰ, ਇਹ ਵੀ ਮੂਹਰੇ ਵੀ ਅੱਠ ਦੀ ਉਹ ਆ।
ਮੂਹਰੇ ਹੈਵੀ, ਇਹ ਵੀ ਹੈਵੀ ਕਹੋਗੀ ਜੀ।
ਹਾਂ, ਮੂਹਰੇ ਵੀ ਸ਼ਾਫਟ ਹੈਵੀ ਹੋ ਗਈ ਬਹੁਤ ਵੀ ਨੌ ਸੌ ਸਤਾਸੀ ਮਾਡਲ ਦੇ ਵੀ, ਬਸ ਸਾਰੇ ਮਾਡਲਾਂ ਦੇ ਵਿੱਚ ਇਹ ਦੇਖੀ ਇਹਨਾਂ ਦੇ, ਸਾਰੇ ਮਾਡਲਾਂ ਦੇ ਵਿੱਚ ਨਾ ਨੌ ਸੌ ਸਤਾਸੀ ਹੋ ਗਈ, ਚਾਹੇ ਡੀਲੈਕਸ ਹੋ ਗਈ, ਚਾਹੇ ਸਟੈਂਡਰ ਹੋ ਗਈ, ਉਹਨਾਂ ਦਾ ਸ਼ਾਫਟ ਜਿਹੜੀ ਫੀਟਰ ਸਾਰੀਆਂ ਦੇ ਵਿੱਚ ਇਹ ਮੋਟੀ ਹੋ ਗਈ। ਜਿਵੇਂ ਮੱਕੀ ਦੇ ਸੀਜ਼ਨ ਦੇ ਵਿੱਚ ਆਪਾਂ ਨੂੰ ਨਾ ਦਿੱਕਤ ਆਉਂਦੀ ਸੀ ਵੀ ਉਹ ਚੀਜ਼ ਦਾ ਹੱਲ ਹੋ ਗਿਆ।